ਅੱਜ ਫੈਸਲਾ ਹੋਏ ਗਿਆ ਜੀ ਸਾਡਾ ਬਈ ਇਹਨੂੰ ਪੱਟ ਦੇਣਾ ਸਾਰਾ ਹੀ। ਹੁਣ ਲੱਗੇ ਇਹਨੂੰ ਪੱਟਣ, ਨਾਲੇ ਮੈਂ ਰੋਪੜ ਜਾ ਕੇ ਘਾਹ ਪਤਾ ਕਰਕੇ ਆਉਂਦਾ, ਕੈ ਰੁਪਏ ਫੁੱਟ ਮਿਲਦਾ। ਲਿਆ ਵੀ, ਲਿਆ ਕੇ ਮਿੱਠੂ ਫੋਲਤਾ ਗਿਆ ਘਾਹ ਹੈ।
ਲਿਆਂਦਾ ਘਾਹ, ਲੱਗਿਆ ਲਵਾਇਆ।
ਲੱਗਿਆ ਲਵਾਇਆ। ਇਹ ਲਿਆਂਦਾ ਜੀ 20 ਰੁਪਏ ਫੁੱਟ।
ਨਾਲ ਲਾਂਦੇ ਬੂਟੇ ਕੇ।
ਇਹ ਲਿਆਂਦਾ 18 ਫੁੱਟ ਆ ਨਾ।
ਪਾਣੀ ਯਾਨੀ ਕਿ ਪੂਰਾ ਪ੍ਰੋਡਕਟ ਵਾਲਾ।
ਪਾਣੀ ਪੂਰਾ ਪ੍ਰੋਡਕਟ ਵਾਲਾ ਐਨ ਸ਼ਾਹ ਕਾਲਾ।
ਮੈਂ ਜੀਰੀ ਦੀ ਗੱਲ ਕਰਦਾ ਵੀ ਸਾਡੀ ਜੀਰੀ ਆਏ ਲੱਗੀ ਵੀ ਦੀ।
ਉਹ ਸਾਡੀ ਵੀ ਤਾਂ ਉੱਥੇ ਹੀ ਆ, ਹੁਣ ਕਿਆ ਕਰੂੰਗੇ?
ਤੇ ਉਹ ਫਰਕ ਤਾਂ ਪੈਣਾ ਏ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਏ ਵੇ ਮੋਟਰ ਪਰ ਜੀਰੀ ਕਨੀ ਗੇੜਾ ਮਾਰਨ। ਮੀਂਹ ਮੂੰਹ ਪੈ ਗਿਆ ਵਧੀਆ ਅੱਜ ਸਵੇਰੇ ਸਵੇਰੇ, ਰਾਤ ਦਾ ਪੈ ਰਿਹਾ ਤਾਂ। ਬਾਕੀ ਤੁਹਾਨੂੰ ਦਿਖਾਉਂਦੇ ਆ, ਇਹਦਾ ਤੁਹਾਨੂੰ ਇੱਕ ਹੋਰ ਵੈਰਾਈਟੀ ਦਿਖਾਉਂਦੇ ਆ। ਮਿਲੋ ਮਿੱਠੂ ਨੂੰ ਹੋਰ ਵੀ।
ਸਤਿ ਸ਼੍ਰੀ ਅਕਾਲ ਜੀ।
ਇਹ ਮਿੱਠੂ, ਕੀ ਕਾਰਨ ਆ ਵੀ ਇਦਾਂ ਨਿਸਰੀ ਆ ਜਿਹੜੀ ਇਹ?
ਦੇਖ ਲੈ, ਤੇਰੇ ਸਾਹਮਣੇ ਆ।
ਹੈਂ?
ਨਾ, ਨਿਸਰੀ ਵੀ ਤਾਂ ਠੀਕ ਆ।
ਨਿਸਰੀ ਵੀ ਤਾਂ ਠੀਕ ਹੈ, ਬੜੇ ਬੂਝੇ ਆ, ਦੇਖ ਤਾਂ ਕਿੰਨੇ ਦਿਖਦੇ ਉਹ ਪਰਾਂ ਤੱਕ।
ਸਿਰੇ ਤੱਕ ਆ।
ਹਾਂ, ਇੱਥੇ ਤਾਂ ਐਂ ਪਤਾ ਲੱਗਦਾ, ਉਹ ਦੇਖ ਐਨ ਉੱਪਰ ਨੂੰ ਦਿਖਦੇ।
ਦੂਰ ਤੇ ਤਾਂ ਐਂ ਲੱਗਦਾ ਵੀ ਹਾਈ ਨਿਕਲੇ ਵੇ ਉੱਪਰ ਉੱਪਰ।
ਹਾਂ।
ਕਾਰਨ ਤਾਂ ਹੁਣ ਬਾਈ ਤੂੰ ਹੀ ਦੱਸ ਸਕਦਾ।
ਮੈਂ ਇਹਦਾ ਕਾਰਨ ਕਿਆ ਦੱਸਣਾ ਹੁਣ, ਤੂੰ ਦੇਖ ਵੀ ਇਹ ਕਿਆ ਕਾਰਨ ਹੈ। ਇਹਨੂੰ, ਇਹ ਆਪਣੇ ਸਵਾ ਵਾਲੇ ਨੂੰ ਇਹ 468 ਨੂੰ ਨਹੀਂ ਹੈਗੇ, ਕਵੇਰੀ ਵਾਲੇ ਨੂੰ। ਕਵੇਰੀ ਵਾਲਾ ਆਪਣਾ ਬੀਜ ਐਨ ਵਧੀਆ।
ਉਹ ਬਰਾਬਰ ਆ।
ਉਹ ਬਰਾਬਰ ਐਨ। ਇਹ ਸਿਰਫ 468 ਨੂੰ ਆ।
ਵਿੱਚ ਸਾਲਾ ਮੈਂ ਕਹਿੰਦਾ ਡੱਕਾ ਦੂਆ ਕਿਸੇ ਹੋਰ ਕਿਸਮ ਦਾ ਨਾ ਹੋਵੇ।
ਨਹੀਂ, ਅੱਗੇ ਵੀ ਆਉਂਦੀ ਹੈ ਪ੍ਰੋਬਲਮ ਇਹ।
ਕਿਆ ਚੱਕਰ ਆ?
ਕਿਆ ਪਤਾ ਹੁਣ ਕਿਆ ਕਹਿ ਦਈਏ ਵੀ ਕਿਆ ਚੱਕਰ ਹੋ ਸਕਦਾ।
ਅੱਗੇ ਤਾਂ ਪਹਿਲਾਂ ਐਂ ਹੋ ਜਾਂਦਾ ਵੀ ਪਹਿਲਾਂ ਨਿਸਰਿਆ ਹੁੰਦਾ ਤਾਂ, ਹੁਣ ਉਹ ਸਿਸਟਮ ਨਹੀਂ ਹੈ।
ਨਹੀਂ, ਹੁਣ ਇਹ ਵੀ ਪਹਿਲਾਂ ਹੀ ਨਿਸਰਿਆ ਵਾ, ਇਹਨੇ ਦੇਖੀ 10 ਦਿਨ ਤੱਕ ਵਿੱਚੇ ਰਲ ਜਾਣਾ।
ਹਾਂ, ਰਲ ਤਾਂ ਵਿੱਚੇ ਹੀ ਜਾਣਾ।
ਹਾਂ, ਪਰ ਇਹ ਨਿਸਰਦਾ ਪਤਾ ਨਹੀਂ ਕਾਹਤੇ ਆ।
ਹੈ ਵੀ ਆਹੀ 2 ਕਿੱਲਿਆਂ ਨੂੰ ਇਹ ਸਵਾ।
ਹਾਂ, ਸਾਰੇ 3 ਕਿੱਲਿਆਂ ਨੂੰ ਜਿਹੜੇ ਸਵਾ ਵਾਲੇ ਆ। ਬਾਕੀ 468 ਵੀ ਦਿਖਾਉਂਦੇ ਤੁਹਾਨੂੰ, 468 ਨੂੰ ਬਿਲਕੁਲ ਨਹੀਂ ਹੈਗਾ।
ਕਿਆ ਚੱਕਰ ਹੋ ਸਕਦਾ?
ਹੈਂ? ਕਿਆ ਪਤਾ ਹੁਣ ਕਿਆ ਚੱਕਰ ਆ। ਤੂੰ ਦੇਖ।
ਇਹ ਮੈਨੂੰ ਲੱਗਦਾ ਕਿਤੇ ਦਾਣਾ ਰੇਹ ਦਾ ਵੱਧ ਗਿਆ।
ਲੈ, ਉਹ ਨਹੀਂ ਹੈਗਾ। ਇਹ ਨਾ ਹਾਈਬ੍ਰਿਡ ਬੀਜ ਵਿੱਚ ਜਰਮੀਨੇਸ਼ਨ ਹੁੰਦੀ ਆ, ਕਹਿੰਦੇ ਵੀ ਨਰ ਅਰ ਮਾਦਾ ਦੀ।
ਅੱਛਾ।
ਉਹ ਚੀਜ਼ ਆ ਇਹ।
ਫਿਰ ਹੁਣ ਕਿ ਨਰ ਆ ਕਿ ਮਾਦਾ?
ਇਹ ਹੁਣ ਉਹਨਾਂ ਨੂੰ ਪਤਾ ਵੀ ਨਰ ਆ ਕਿ ਮਾਦਾ, ਪਰ ਇਹ ਨਹੀਂ ਪਤਾ, ਪਰ ਇੰਨਾ ਕੁ ਪਤਾ ਵੀ ਜਰਮੀਨੇਸ਼ਨ ਹੁੰਦੀ ਆ ਇਹ।
ਜਿਹੜਾ ਵਧਿਆ ਵਾ ਨਰ ਏ ਲੱਗਦਾ ਮੈਨੂੰ ਤਾਂ। ਤਾਂ ਹੀ ਵੱਧਦਾ ਜਾਂਦਾ।
ਇਹ ਹਵਾ ਨੇ ਨੁਕਸਾਨ ਕਰਨਾ ਹੁਣ।
ਹਵਾ ਨੇ ਗੰਨੇ ਗੇਰ ਦੇਣੇ।
ਗੰਨਾ ਤਾਂ ਇੱਕ ਪਾਸੇ ਰਿਹਾ, ਜੀਰੀ ਚ ਵੀ ਨੇ ਉਹ ਕਰ ਦੇਣਾ। ਥਪੇੜੇ ਜੇ ਮਾਰ ਕੇ ਨਾ ਭੰਨ ਦੇਣੀ ਜੀਰੀ, ਕਾਲੀ ਕਰ ਦੇਣੀ ਨੇ।
ਉਹ ਵੀ ਹੈ।
ਜਾਂ ਇੱਕ ਦੂਜੇ ਕਾ ਵੱਜਣਾ ਨਾ ਜੀਰੀ ਨੇ, ਫੇਰ ਬਹੁਤ ਕਾਲੀ ਹੁੰਦੀ ਆ।
ਉਹਦਾ ਗਾਣਾ ਹੁਣ ਸਮਝ ਨਹੀਂ ਆਉਂਦਾ, ਜਦ ਮੀਂਹ ਪੈਣ ਲੱਗ ਜਾਂਦਾ ਜਦ ਵੀ ਬੰਦਾ ਦੁਖੀ ਆ, ਜਦ ਨਹੀਂ ਪੈਂਦਾ ਜਦ ਵੀ ਦੁਖੀ ਆ।
ਸਾਰੇ ਪਾਸੇ ਨੂੰ ਹੀ ਦੁਖੀ ਆ।
ਹੁਣ ਪੈ ਗਿਆ, ਹੁਣ ਹਵਾ ਚੱਲ ਪਈ।
ਆ ਦੇਖ ਜਿਕਣਾ ਕਾਲੇ ਦਾਣੇ ਹੋਏ ਵੇ ਆ।
ਹਾਂ, ਆਹ ਦੇ।
ਆ ਦੇਖ ਕਿੰਨੇ ਕਾਲੇ ਦਾਣੇ ਹੋਏ ਵੇ। ਇਹ ਪਹਿਲਾਂ ਕਿਤੇ ਹਵਾ 'ਚ ਵੱਜੇ ਆ।
ਆ ਵੀ ਫਿਰ ਆ ਦੇ।
ਹਾਂ, ਇਹ ਤਾਂ ਟੁੱਟ ਗਿਆ।
ਨਹੀਂ, ਟੁੱਟਿਆ ਤਾਂ ਨਹੀਂ ਹੈ।
ਇਹ ਹਵਾ ਥਪੇੜੇ ਜੇ ਮਾਰ ਕੇ ਫਿਰ ਖਰਾਬ ਕਰ ਦਿੰਦੀ ਆ।
ਉਹ ਤਾਂ ਹੈ ਹੀ।
ਚੱਲ, 468 ਵੀ ਦੇਖਦੇ ਉਧਰ ਕਿਆ ਕਹਿੰਦੀ ਆ।
ਉਧਰ ਕਿਆ ਕਹਿੰਦੀ ਆ?
ਹੈਗੀ ਆ ਇਹਦੇ 'ਚ?
ਹੈਗੀ ਆ।
ਇਹਦੇ ਪਰ ਉਹਨੇ ਲੇਟ ਕਰਤੀ ਸਪਰੇ। ਜੇ ਪਹਿਲਾਂ ਕਰਾ ਦਿੰਦਾ ਫੇਰ ਆ ਜਾਣਾ ਤਾਂ ਕੰਮ ਲੋਟ।
ਹਲੇ ਵਧੀ ਵੀ ਦੇਖ ਲੈ ਕਿੰਨੀ।
ਬਹੁਤ ਵੱਧਦੀ ਆ ਤਾਂ।
ਉਹਦੇ ਗਾਣੇ ਇੱਧਰ ਉਹ ਬੇਟੂ, ਇੱਧਰ ਚੋਈ ਚੱਲ ਪਈ ਜੀ ਸਾਡੇ ਕਨੀ ਕਹੇ।
ਦਿਖਾ ਦਿਓ ਚੋਈ ਕਾ ਚੱਲੀ ਨਹੀਂ ਤੇ ਅੱਜ।
ਜਿਹੜਾ ਸਭ ਤੋਂ ਬੜਾ ਪੰਗਾ ਜੀ ਸਾਡੇ ਕਨੀ ਲੈ, ਚਾਰ ਕਣੀਆਂ ਪੈਣ ਦੀ ਦੇਰ ਆ।
ਪਾਣੀ ਚੱਲ ਰਿਹਾ ਮਾਰੋ ਮਾਰ।
ਇੱਕ ਮੋਟਰ ਦਾ ਪਾਣੀ ਇੱਧਰ ਚੱਲਦਾ, ਦੋ ਤਿੰਨ ਮੋਟਰਾਂ ਦਾ ਪਾਣੀ ਉੱਧਰ ਚੱਲਦਾ ਹੈਗਾ।
ਐਨ ਮੋਟਰ ਜਿੰਨਾ ਪਾਣੀ ਆ।
ਵੱਧ ਆ।
ਉਹ ਪਿੱਛੇ ਮੋਟਰਾਂ ਚੱਲਦੀਆਂ ਤੇ ਪਹਿਲਾਂ ਵੀ।
ਆਹੀ ਤਾਂ ਚੱਕਰ ਆ।
ਕੱਲ ਦੀ ਪਤਾ ਨਹੀਂ ਪਰਸੋਂ ਦੀ ਗੱਲ ਆ। ਦੱਲੀ ਜਾ ਰਿਹਾ ਜੀ ਰੇੜੇ ਪਰ ਕੱਖ ਵੱਢਣ।
ਦੱਲੀ ਦਾ ਕੱਖ ਵੱਢਣ ਵਾਲਾ ਬੰਦਾ, ਦੱਲੀ ਦੀ ਰੀਸ ਕਿੱਥੇ ਹੋਣੀ? ਅੱਖਾਂ ਕੱਢਦਾ ਦੇਖ ਲੈ।
ਪਰਸੋਂ ਚੱਲਦੀ ਸੀ ਮੋਟਰ ਪਿੱਛੇ।
ਮੋਟਰਾਂ ਚੱਲੀ ਜਾਂਦੀਆਂ।
ਹੈਗੀਆਂ ਉਹਦੇ ਮੁੰਜਰਾਂ ਜੀ ਕਿਤੇ ਕਿਤੇ।
ਮੁੰਜਰਾਂ ਹੈਗੀਆਂ, ਇਹ ਚ ਨਹੀਂ ਉੱਚਾ ਧਾਨ ਹੈਗਾ ਨਾ ਮਿੱਠੂ?
ਹੈਂ?
ਜਿਕਣਾ ਸਵਾ ਵਾਲਿਆਂ ਚ, ਇਹਦੇ ਚ ਦੇ ਲੈ ਇੱਕ ਵੀ ਉੱਚਾ ਧਾਨ ਨਹੀਂ ਹੈਗਾ।
ਹਾਂ, ਊਂ ਬਰਾਬਰ ਇੱਕ ਸਾਰ ਆਉਂ ਤਾਂ।
ਇੱਕ ਸਾਰ ਉਹਦੇ ਚ ਬਹੁਤ ਆ।
ਉਹੀ ਪਟਾਸੇ ਬਣ ਜਾਣੀ ਇਹਦੀ ਵੀ, ਦੇਖ ਲਈ।
ਚੱਲ ਕੋਈ ਨਹੀਂ।
ਇਹੋ ਜਿਹੇ ਹੋਏ ਜੇ, ਇਹੋ ਜਿਹੇ ਚ ਕਰ
ਉਹ ਚੋਈ ਵਾਲੇ ਕਾਹਨੂੰ ਇਹੋ ਜਿਹੇ ਪਾਣੀ 'ਚ ਪੈਰ ਧੋਂਦਾ, ਇਹਦਾ 100 ਤਰ੍ਹਾਂ ਦਾ ਕੈਮੀਕਲ ਵਾਲਾ ਪਾਣੀ, ਉਹਦੇ ਗਾਣੇ ਦਵਾਈਆਂ।
ਯੂਰੀਆ ਘਟਿਆ ਵਧਿਆ ਪੂਰਾ ਹੋ ਜਾਊਗਾ।
ਔਰੇ ਕਿੰਨੀਆਂ ਕੁ ਵੈਰਾਈਟੀਆਂ ਦੇ ਰੇਹ ਆਉਣਾ ਇਹਦੇ 'ਚ।
ਊਂ ਵੀ ਦੇਖ, ਇਹ ਚ ਜਿਹੜੀ ਪਟਾਸ ਆ ਹੁਣ ਇਹਦੇ ਨਾਲ ਬਣ ਜਾਣੀ ਸਾਰੀ।
ਉਹ ਤਾਂ ਹੈ ਉਹ ਆ। ਚੱਲ।
ਮੌਸਮ ਦੇਖ ਲੈ, ਠੰਡਾ ਹੋ ਗਿਆ ਚੱਲ।
ਰੋਪੜ ਜਾ ਕੇ ਆਉਣਾ ਆਪਾਂ ਨੇ।
ਇੰਨਾ ਕੁ ਦਾ ਫਰਕ ਹੈ।
ਘਾਹ ਲੈ ਕੇ ਆਉਣਾ ਅੱਜ, ਦੇਖ ਕੇ ਆਉਂਦੇ ਰੋਪੜ।
ਘਾਹ ਦੇਖ ਲੈ ਕਿੰਨਾ ਘਾਹ ਆਇਆ ਸੀ, ਪੱਟ ਕੇ ਲਾ ਦੇ।
ਇਹ ਨਹੀਂ ਹੈਗਾ, ਇਹ ਰੋਪੜ ਤੇ ਲੈ ਕੇ ਆਉਣਾ।
ਨਾਲੇ ਸਾਰੀ ਉਮਰ ਆਰਾਮ।
ਹਾਂ, ਨਾ ਨਾ, ਰੋਪੜ ਤੇ ਦੇਖ ਕੇ ਲਿਆਉਂਗੇ।
ਹਾਂ।
ਸਮਝ ਗਏ।
ਗੰਨੇ ਦੇਖ ਲੈ, ਭਾਂਤ ਭਾਂਤ ਦੀਆਂ ਚੀਜ਼ਾਂ ਹੋ ਗਈਆਂ, ਬੂਟੀਆਂ।
ਉਹ ਵੀ ਗੈਲੇ ਬੰਨਤਾ ਉਹਨਾਂ ਨੇ ਰਾਸ਼ਨ।
ਉਹੀ ਗੱਲ ਆ। ਉਹ ਦੂਆ ਖੜਾਇਆ, ਸਪੋਰਟ ਲਾਈ ਆ। ਭਾਂਤ ਭਾਂਤ ਦੀਆਂ ਚੀਜ਼ਾਂ, ਗੰਨੇ 'ਤੇ ਸਪਰੇਅ ਆ ਮਾਰ ਕੇ ਲਾ ਕੇ ਲਾ ਝਟ ਪਟ।
ਉਹੀ ਤਾਂ ਕਹਿੰਦਾ ਰੈਸਨ ਵੀ ਦੇ ਲੈ, ਗੈਲੇ ਬੰਨ ਗਿਆ ਪਤੰਦਰ। ਇੱਧਰ ਤਾਂ ਠੀਕ ਹੈ ਥੋੜਾ ਜਿਹਾ, ਪਰਲੇ ਪਾਸੇ ਹਲਕਾ, ਫੇਰ ਵੀ ਵਧੀਆ।
ਵਾਹੁਣਾ ਪੈਣਾ ਇਹਦਾ ਹੁਣ, ਬਸ ਪੱਟ ਕੇ ਵਾਹ ਦੇਣਾ।
ਆਓ ਪੱਟ ਕੇ ਬਾਹ ਲਈ।
ਕਣਕ ਬੀਜ ਦੇਣੀ।
ਹਾਂ ਹਾਂ।
ਉਂਗਲ ਹੋ ਵੀ 3 ਕੁ ਸਾਲ ਗਏ।
ਨਹੀਂ, ਕਣਕ ਤਾਂ ਠੀਕ ਆ, ਕਣਕ ਬੀਜ ਕੇ ਬਾਅਦ ਚ ਵਿਹਲਾ।
ਜੀਰੀ ਲਾ ਕੇ ਫੇਰ ਗੰਨਾ ਬੀਜੂਗਾ।
ਜੀਰੀ ਲਾ ਕੇ ਇੱਕ ਸਾਲ ਜੀਰੀ ਲੱਗ ਜਾਵੇ ਨਾ, 2-3 ਸਾਲ ਬਾਅਦ
ਹਾਂ, ਉਹਨਾਂ ਨੇ ਧਰਤੀ ਨੂੰ ਸਾਹ ਆ ਜਾਂਦਾ।
ਧਰਤੀ ਨੂੰ ਵੀ ਸਾਹ ਆ ਜਾਂਦਾ, ਨਾਲੇ ਕੱਖ ਕੰਡਾ ਸਾਰਾ ਖਰਾਬ ਮਲ ਜਾਂਦਾ। ਜਿਹੜਾ ਕੱਖ ਕੰਡਾ ਹੁੰਦਾ ਨਾ, ਇਹ ਸਾਰਾ ਮਲ ਜਾਂਦਾ, ਨਹੀਂ ਕੱਖ ਕੰਡਾ ਹੀ ਹੋਈ ਜਾਂਦਾ।
ਉਹ ਤਾਂ ਹੈ।
ਕੱਖ ਕੰਡੇ ਦਾ ਬਹੁਤ ਫਰਕ ਆ। ਉਹੀ ਚੱਕਰ ਆ ਵੀ
ਮਾਰ ਗੱਡੀ ਆਉਂਦੀ ਆ।
ਹਵਾ ਹੀ ਆ, ਹੋਰ ਕੀ, ਹਵਾ ਆਵਾਜ਼ ਕਰੀ ਜਾਂਦੀ ਆ।
ਆਵਾਜ਼ ਤਾਂ ਉਹੀ ਆ ਵੀ ਮੈਂ ਗੱਡੀ ਉਹ ਆ ਗਈ।
ਨਾ ਨਾ, ਗੱਡੀ ਕਾਹਨੂੰ, ਹਵਾ ਹੀ ਆਵਾਜ਼ ਕਰੀ ਜਾਂਦੀ।
ਕਿਤੇ ਬੋਂਟ ਬਿਠਾ ਲੈ ਜਾਵੇ।
ਉਧਰ ਵੀ ਦਿਖਾਤੀ ਤੁਹਾਨੂੰ, ਇੱਕ ਮੋਟਰ ਚੱਲਦੀ ਉਹਦੇ ਗਾਣੇ।
ਆ ਚੱਲ
ਇੱਧਰ ਵੀ ਚੱਲਦੀ ਆ, ਗੰਨੇ ਵਿੱਚ ਵੀ ਹਲੇ ਵਧੂਗਾ।
ਥੋੜਾ ਹੀ ਆਇਆ ਤਾਂ।
ਹਲੇ ਤਾਂ ਥੋੜਾ ਹੀ ਆ।
ਪਾਣੀ ਯਾਨੀ ਕਿ ਪੂਰਾ ਪ੍ਰੋਡਕਟ ਵਾਲਾ।
ਪਾਣੀ ਪੂਰਾ ਪ੍ਰੋਡਕਟ ਵਾਲਾ ਐਨ ਸ਼ਾਹ ਕਾਲਾ। ਚੱਲ ਚੱਲੀਏ ਫਿਰ, ਰੋਪੜ ਜਾ ਕੇ ਆਉਂਦੇ ਆ, ਦੇਖ ਕੇ ਆਉਂਦੇ ਆ ਘਾਹ ਘੂ।
ਯਾਰ।
ਮਿਲੋ ਜੀ ਤਰਨਵੀਰ ਨੂੰ।
ਸਤਿ ਸ੍ਰੀ ਅਕਾਲ ਜੀ।
ਫਿਰ ਅੱਜ ਫੈਸਲਾ ਹੋ ਹੀ ਗਿਆ ਜੀ ਸਾਡਾ ਬਈ ਇਹਨੂੰ ਪੱਟ ਦੇਣਾ ਸਾਰਾ ਹੀ। ਹੁਣ ਲੱਗੇ ਇਹਨੂੰ ਪੱਟਣ, ਨਾਲੇ ਮੈਂ ਰੋਪੜ ਜਾ ਕੇ ਘਾਹ ਪਤਾ ਕਰਕੇ ਆਉਂਦਾ, ਕੈ ਰੁਪਏ ਫੁੱਟ ਮਿਲਦਾ, ਫਿਰ ਲੈ ਕੇ ਆਉਂਦੇ ਆ ਥੋੜਾ ਜਿਹਾ, ਲਿਆ ਕੇ ਉਹੀ ਲਾ ਦੇਣਾ। ਕਿਉਂਕਿ ਜੇ ਹੁਣ ਲਵਾਉਂਦੇ ਆ, ਲੁਆਈ ਵੀ ਦੇਖਦੇ ਆ ਕਿੰਨੇ ਰੇਟ ਪੈਂਦੀ। ਜੇ ਤਾਂ ਲੁਆਈ ਸਸਤੀ ਪੈਂਦੀ ਰਹੀ ਫਿਰ ਲੁਆ ਲਾਂਗੇ, ਨਹੀਂ ਫਿਰ ਆਪੇ ਲਿਆ ਕੇ ਲਾ ਦਾਂਗੇ। ਦੇਖਦੇ ਐਸਟੀਮੇਟ ਜਿਹਾ ਲਾ ਕੇ ਕਿੱਦਾਂ ਪੈਂਦਾ। ਹੈ ਤਾਂ ਥੋੜਾ ਹੀ ਆ। ਮੈਂ ਕਿਹਾ ਵੀ ਚੱਲ ਮੈਂ ਰੋਪੜ ਜਾ ਕੇ ਆਉਂਦਾ, ਨਾਲੇ ਇੱਕ ਅੱਧੇ ਨੂੰ ਫੁੱਲ ਲਿਆ ਕੇ ਦੇਣੇ ਆ। ਮੌਸਮ ਸਾਫ਼ ਹੋ ਗਿਆ ਹੁਣ, ਮੀਂਹ ਪੈ ਲਿਆ।
ਸਵੇਰ ਦਾ ਤਾਂ ਮੀਂਹ ਪੈਂਦਾ।
ਇੰਨਾ ਗਿੱਲਾ ਨਹੀਂ ਹੈਗਾ ਉਰੇ ਤਾਂ, ਕਿਉਂਕਿ ਰੇਤਾ ਜਾਏ, ਰੇਤੇ 'ਚ ਕਰਕੇ ਸੁੱਕਾ ਹੀ ਆ। ਇਹਨੂੰ ਲੱਗਦੇ ਆ ਪੱਟਣ, ਸਾਰੇ ਹੀ ਪੱਟ ਦੇਣਾ। ਦੇਖ ਕੇ ਉਹ ਕਰੀ, ਬਹੁਤਾ ਡੂੰਘਾ ਮਾਰ ਕੇ ਨਾ ਥੱਲੇ ਤੇ ਕੱਢੀ ਜਾਣਾ ਆਪਾਂ ਨੇ ਇਹ।
ਠੀਕ।
ਇਹਨੂੰ ਲਾਉਂਦਾ ਇਹਨੇ, ਮੈਂ ਜਾਂਦਾ ਰੋਪੜ ਨੂੰ, ਇਹਨੂੰ ਕਹਿੰਦਾ ਵੀ ਕਰ, ਦੇਖਦੇ ਕਿੰਨਾ ਕੁ ਕਰਦਾ ਕਿੰਨਾ ਨਹੀਂ ਇਹ।
ਬਸ ਤੁਹਾਡੇ ਆਉਣ ਦੀ ਨੂੰ ਕਰ ਦੇਣਾ ਸਾਰਾ।
ਆ ਤੇਰੇ ਗੱਲਾਂ ਦਾ ਕੜਾਹ ਨਾ ਬਣਾ। ਹਾਂ, ਦੇਖ ਕੇ ਆਉਂਦੇ ਆ ਰੋਪੜ ਜਾ ਕੇ, ਦੋ ਕੁ ਫੁੱਲ ਲੈ ਕੇ ਆਉਣੇ, ਨਾਲੇ ਇਹਦੇ ਵਾਸਤੇ ਘਾਹ ਲਿਆਉਂਦੇ ਆ, ਉਹੀ ਪੱਟ ਕੇ ਲਾ ਦਾਂਗੇ। ਦੂਆ ਤਾਂ ਹੁਣ ਲੋਟ ਨਹੀਂ ਆਉਂਦਾ ਹੈਗਾ, ਆਹ ਤਾਂ ਜੰਮਿਆ ਨਹੀਂ ਹੈਗਾ। ਇਹ ਬੀਜਿਆ ਤਾਂ ਆਪਾਂ ਨੇ ਅੰਗਰੇਜ਼ੀ ਘਾਹ ਜਿਹਾ ਜਿਹੜਾ ਛਿੱਟੇ ਵਾਲਾ ਹੁੰਦਾ, ਉਹ ਬੀਜਿਆ ਤਾਂ ਉਹ ਜੰਮਿਆ ਨਹੀਂ ਕੁਛ ਉਹਨਾਂ, ਜਰਮੀਨੇਸ਼ਨ ਹੋਈ ਨਹੀਂ। ਬਾਹਰ ਵਧੀਆ ਜੰਮਿਆ ਇਹ ਤਾਂ, ਜਿਹੜਾ ਊਂ ਪੰਜ ਸੱਤ ਡੱਕੇ ਬੀਜ ਕੇ ਦੇਖੇ ਤੇ ਟਰਾਈ ਕਰਿਆ ਤਾਂ, ਪਰ ਜਦ ਇਹਦੇ ਕਿਆਰੀ 'ਚ ਬੀਜਿਆ, ਕਿਆਰੀ 'ਚ ਬਹੁਤ ਘੱਟ ਜੰਮਿਆ, ਕਿਆ ਵੀ 5, 10, 20 ਕੁ ਡੱਕੇ ਮਸਾਂ ਏ, ਉਹ ਨਹੀਂ ਇੰਨਾ ਜੰਮਿਆ। ਹੁਣ ਦੇਖਦੇ ਆ, ਚਲੋ ਮੈਂ ਕਿਹਾ ਵੀ ਚੱਲ ਦੂਆ ਹੀ ਲਿਆ ਕੇ ਬੀਜ ਲਓ, ਹੁਣ ਮਹੀਨਾ ਤਾਂ ਹੋ ਗਿਆ, ਇੰਨੇ 'ਚ ਤਾਂ ਸਾਰਾ ਦੂਆ ਭਰ ਵੀ ਆਉਣਾ ਤਾਂ। ਹੁਣ ਰੋਪੜ ਨੂੰ ਜਾਂਦੇ ਆ, ਉੱਥੇ ਤੇ ਲਿਆਉਂਦੇ ਆ ਟਰੇ ਜੀਆਂ। ਠੀਕ ਆ, ਦੇਖਦੇ ਕਿੰਨੀ ਕੁ ਲਿਆਈਏ ਟਰੇ।
20 ਕੁ ਟਰੇਆਂ ਆ ਜਾਣੀਆਂ।
20 ਕੁ ਲਿਆਈਏ, ਚੱਲ ਦੇਖਦੇ ਆ।
ਹੂੰ।
20 ਕਿੰਨਾ ਫੁੱਟ ਆਪਣਾ ਇਹ?
400।
400 ਹੈਗਾ, 20 ਬਾਈ 20 ਹੈਗਾ।
ਗਿਣਿਆ ਤਾਂ ਆਪਾਂ ਉਦੋਂ ਇੱਕ ਦਿਨ ਮਿਣਿਆ ਤਾਂ 400 ਫੁੱਟ ਤਾਂ ਜਾਂਦੇ ਸੀਗਾ।
ਚੱਲ ਮੈਂ ਉਹਨੂੰ ਦੱਸ ਦੂੰਗਾ ਵੀ 400 ਫੁੱਟ ਵਾਸਤੇ ਲਾਉਣਾ, ਵੀ ਕਿੰਨਾ ਕੁ ਲਿਆਈਏ, ਉਨਾ ਕੁ ਲਿਆਉਂਦੇ ਆ। ਠੀਕ ਆ, ਲੱਗ ਜਾ ਹੁਣ ਇੱਥੇ ਬੈਠ ਕੇ ਪੱਧਰ ਤੇ ਬਣਾ ਦੇ ਇਹਨੂੰ ਵਧੀਆ ਐਨ।
ਹਾਂਜੀ।
ਬਾਕੀ ਸਿੰਮੂ ਵੀਰੇ ਲੈ ਕੇ ਜਾਂਦਾ, ਦੇਖਦੇ ਆ। ਚੱਲ ਕਰਦੇ ਸ਼ੁਰੂ। ਪੱਟੀ ਡੂੰਘਾ, ਠੀਕ ਆ, ਕੱਖ ਐ ਜੜ ਤੇ ਵੀ ਜਿਹੜਾ ਦੁਬਾਰਾ ਨਾ ਹੋਵੇ। ਜੜ ਤੇ ਪੱਟ ਕੇ ਨਾ ਆਏ, ਹਾਂ ਬਸ ਬਾਹਰ ਰੱਖੀ ਜਾ, ਐਨ ਬਣਾ ਦਾ ਜਿੰਨਾ ਕੁ ਪੱਟ ਹੁੰਦਾ, ਬਾਕੀ ਮੈਂ ਆ ਕੇ ਪਟਾ ਦਿੰਦਾ। ਬਾਕੀ ਮੋਟਰ ਜਾ ਕੇ ਆਉਂਦਾ, ਜੇ ਬੋਲਾ ਹੋਇਆ ਉਹਨੂੰ ਲੈ ਕੇ ਆਉਂਦਾ, ਫਿਰ ਉਹ ਲਵਾ ਵੀ ਦਊਂਗਾ ਆਪਾਂ ਯਾਰ।
ਠੀਕ।
ਚੱਲ ਠੀਕ ਆ।
ਠੀਕ ਹੈ ਕਰਾਂ।
ਲਓ ਜੀ ਰੋਪੜ ਆ ਗਏ। ਇੱਥੇ ਆ ਕੇ ਹੁਣ ਮਿੱਠੂ ਨੇ ਪਸੰਦ ਕਰੇ ਫੁੱਲ ਆ, ਕਹਿੰਦਾ ਆ ਤਿੰਨ ਚਾਰ ਲੈਣੇ ਆ, ਲੈਣਾ ਇਹਦੇ ਘਾਹ ਘਾਹ ਦੀ ਗੱਲ ਹੋਈ ਆ, ਦੇਖਦੇ ਆਉਣੇ।
ਹੂੰ।
ਕਹਿੰਦਾ ਵੀ ਮੈਂ ਸ਼ਾਮ ਨੂੰ, ਕਹਿੰਦਾ ਹੁਣੀ ਮੰਗਾ ਦਿੰਦਾ ਬਸ 10 ਮਿੰਟ ਤੱਕ।
ਕਾ ਇਹ ਕਹਿੰਦਾ ਸ਼ਾਮ ਨੂੰ ਮੰਗਾਉਂਗਾ ਹਲੇ। ਆਹੋ, ਦੇਖ ਲੈਨੇ, ਬਾਕੀ ਅਲੱਗ ਅਲੱਗ ਪਏ ਆ ਨਾ ਜਿਹੜਾ ਦੂਆ।
ਅਲੱਗ ਅਲੱਗ ਪਏ ਆ, ਕਹਿੰਦਾ ਵੀ 10 ਮਿੰਟ ਤੱਕ ਮੰਗਾ ਦਿੰਦਾ ਸੀਗਾ। ਚੱਲ ਕੋਈ ਨਹੀਂ, 10 ਮਿੰਟ ਤੱਕ ਮੰਗਾ ਦੇ ਬੋਰੀ ਭਰ ਕੇ, ਫਿਰ ਲੈ ਜਾਂਦੇ ਆ ਘਰ ਨੂੰ। ਲੈਣ ਦਾ ਘਾਹ ਆ ਮੇਨ। ਬਾਕੀ ਆ ਫੁੱਲ ਪਸੰਦ ਆ ਗਏ, ਬਾਕੀ ਹੋਰ ਦੇਖ ਲੈ ਕਿਹੜਾ ਲੈਣਾ ਕੋਈ ਪਸੰਦ ਇੱਧਰ।
ਆ ਹੋਰ ਵੈਰਾਈਟੀਆਂ ਪਈਆਂ ਇਹਦੇ ਕੋਲ।
ਇੱਧਰੋਂ ਦੇਖ ਲੈ, ਆ ਜਾ ਮਿੱਠੂ ਨੂੰ।
ਘਾਹ ਕਈ ਤਰ੍ਹਾਂ ਦਾ ਪਿਆ।
ਆਹ ਲੱਗਿਆ ਪਿਆ ਨਾ ਤੇਰੇ ਕੋਲ।
ਇਹ ਹੈਗਾ ਮੈਨੂੰ ਲੱਗਦਾ। ਆਹ ਚੀਜ਼ ਵਧੀਆ ਦੇਖ, ਅਲੱਗ ਜੀ ਆ।
ਇਹ ਵੀ ਲੈ ਲੈਂਦੇ ਆ।
ਹਾਂ, ਇਹ ਪਲਾਸਟਿਕ ਵਰਗਾ ਪੱਤਾ ਬਾਈ ਕਹਿੰਦਾ।
ਪੱਤਾ ਉਰੇ ਤਰ੍ਹਾਂ ਦਾ।
ਥੋੜਾ ਹੀ ਵਾਧਾ ਇਹਦਾ।
ਚੱਲ ਇਹ ਵੀ ਲੈ ਲੈ ਤੇ ਇੱਕ ਹੋਰ ਕੋਈ ਦੇਖ ਲੈ।
ਸਭ ਤਰ੍ਹਾਂ ਦੇ ਪਏ ਆ ਬਾਈ ਕੋਲ। ਉਹ ਵੀ ਬਹੁਤ ਲੱਗਿਆ ਹੁੰਦਾ।
ਹੋਰ ਕੋਈ ਆਹਾ।
ਨਹੀਂ, ਉਹ ਪਰਾਂ ਵੇ ਜਿਹੜਾ ਉਹ ਬੰਨਿਆ ਵਾ ਜੂੜਾ ਜਿਹਾ ਕਰਿਆ ਵਾ ਜੀ।
ਅੱਛਾ,
ਹਾਂ। ਚੱਲ ਹੋਰ ਗੱਲ ਆ ਪਸੰਦ ਫਿਰ ਇੱਕ ਅੱਧਾ।
ਹੋਰ ਉਹੀ ਕਹਿੰਦਾ ਵੀ ਆ ਦੇਖ ਲੈ ਕਿੱਡੇ ਕਿੱਡੇ ਪੱਤੇ ਆ।
ਇਹ ਤਾਂ ਲੱਗਿਆ ਵਾ ਵੀ ਹੈਗਾ।
ਆਹੀ ਮੇਰੇ ਤਾਂ ਆਪਾਂ ਦੇ ਜ਼ਿਆਦਾਤਰ ਤਾਂ ਆਹੀ ਪਸੰਦ ਆਏ ਆ ਚਾਰ ਪੰਜ।
ਇਹੀ ਲੈ ਲੈਣਾ ਫਿਰ।
ਬਾਕੀ ਘਾਹ ਲੈ ਚੱਲਦੇ ਆ, ਉਹ ਕੀ ਕਰਨਾ ਜਾ ਕੇ। ਉਹਦਾ ਦੁਪਹਿਰ ਘੜੀ ਦਾ, ਉਹ ਤੋਂ ਕਿਹੜਾ ਦੁਪਹਿਰ ਘੜੀ ਵਿੱਦਿਆ ਪੜਾਈ, ਉਹ ਤਾਂ ਬਥੇਰੀ ਲੱਗੀ ਵੀ ਹੈਗਾ, ਲਾਈ ਵੀ ਆ
ਹਾਂ, ਇਹ ਵੀ ਕਈ ਤਰ੍ਹਾਂ ਦਾ ਹੁੰਦੀ ਵਿੱਦਿਆ ਪੜ੍ਹਾਈ।
ਇਹ।
ਇੱਕ ਜੇ ਕੰਡੇ ਜੇ ਹੁੰਨੇ ਆ।
ਹਾਂ
ਬਲੈਕ ਵਾਲੀ ਵੀ ਹੁੰਦੀ ਹੈ, ਗੋਲਡਨ ਵਾਲੀ ਵੀ ਹੋਤੀ ਹੈ।
ਹਾਂ ਹਾਂ, ਕਈ ਤਰ੍ਹਾਂ ਦੀ ਹੁੰਦੀ ਹੈ।
ਅੱਛਾ,
ਇਹ ਤਿੰਨ ਤਰ੍ਹਾਂ ਦੀ ਹੁੰਦੀ ਹੈ ਵਿੱਦਿਆ ਪੜ੍ਹਾਈ।
ਹਾਂ,
ਪਤਾ ਹੁਣ ਤੂੰ ਵੀ ਤਰ੍ਹਾਂ
ਉਹਦੇ ਗਾਣੇ ਸਕੂਲ ਚ ਲੱਗੀ ਵੀ ਸੀ ਨਾ, ਤਾਂ ਪਤਾ ਸਾਨੂੰ। ਹੋਰ ਦੇਖ ਲੈ ਜੇ ਕੋਈ ਦੇਖਣਾ।
ਯਾਰ ਨਿੰਮ ਲੈ ਕੇ ਜਾਣੀ ਗੱਗੇ ਨੂੰ।
ਕਿਹੜੇ ਗੱਗੇ?
ਗੱਗਾ ਸਾਡਾ ਵੀਡੀਓਗ੍ਰਾਫਰ, ਉਹ ਕਈ ਦਿਨ ਦਾ ਮਗਰ ਪਿਆ।
ਅੱਛਾ।
ਉਹ ਦੇਖ ਲੈ ਛੋਟੇ ਜਿਹੇ ਨੂੰ ਨਿੰਬੂ ਲੱਗਿਆ ਪਿਆ।
ਹਾਂ, ਉਹ ਜਮੀ ਛੋਟਾ ਜਿਹਾ ਦੇਖ ਲੈ।
ਚੱਲ ਫਿਰ ਚੱਲੀਏ, ਲਿਆ ਜਾਣਾ ਘਾਹ ਇਹਨੇ ਹੈ।
ਤੁਲਸੀ ਦਾ ਨੀ ਲੈਣੀ? ਤੁਲਸੀ ਦਾ ਨੀ ਲੈਣੀ?
ਨਹੀਂ ਨਹੀਂ ਬਸ।
ਚੱਲ ਦੇਖਦੇ ਆ, ਹੋਰ ਦੇਖ ਲੈ ਇੱਕ ਅੱਧਾ।
ਆ ਦੇਖ ਲੈ ਕਿੰਨੇ ਕਿੰਨੂੰ ਲਿਆ ਵੀ ਲਿਆ ਕੇ ਮਿੱਠੂ ਫੋਲਤਾ ਗਿਆ ਘਾਹ ਹੈ।
ਲਿਆਂਦਾ ਘਾਹ ਲੱਗਿਆ ਲਵਾਇਆ।
ਲੱਗਿਆ ਲਵਾਇਆ। ਇਹ ਲਿਆਂਦਾ ਜੀ 20 ਰੁਪਏ ਫੁੱਟ।
ਨਾਲ ਲਾਂਦੇ ਬੂਟੇ ਕੇ।
ਇਹ ਲਿਆਂਦਾ 18 ਫੁੱਟ ਆ ਨਾ।
ਹਾਂ, 18।
18 ਫੁੱਟ ਹੋ ਗਿਆ ਆਪਣਾ। ਇਹ 360 ਰੁਪਏ ਦਾ ਮਿਲਿਆ ਜੀ।
ਠੀਕ ਹੀ ਮਿਲ ਗਿਆ।
ਹਾਂ,
ਬਾਕੀ ਫੁੱਲ ਲਿਆਂਦੇ ਆ ਥੋੜੇ।
ਬਾਕੀ ਆ ਫੁੱਲ ਲਿਆਂਦੇ ਤੁਹਾਨੂੰ ਉੱਤੇ ਵੀ ਦਿਖਾਏ ਤੇ।
ਬੰਦੇ ਨੇ ਮੰਗਾਤਾ ਜਿਹਦੇ।
ਇਹ ਵੀ ਉਹਨੇ ਦੇਤਾ, ਹਟਿਆ ਨਹੀਂ, ਕਹਿੰਦਾ ਲੈ ਜਾ ਲੈ ਜਾ। ਮੈਂ ਕਿਹਾ ਚੱਲ।
ਕਿਹੜਾ ਉਹ?
ਹਾਂ ਚੱਲ, 360 ਰੁਪਏ ਦਾ ਘਾਹ ਆ। ਹੁਣ ਬਾਕੀ ਲੱਗੇ ਵੇ ਸਫਾਈ ਕਰਨ ਲਾਉਂਦੇ ਆ।
ਸਾਫ ਕਰਕੇ ਲਾਉਂਦਾ।
ਪੀਸ ਪੀਸ ਚਾਰੇ ਪਾਸੇ ਲਾ ਦੇ। ਹਾਂ, ਸਿੱਧਾ ਹੀ ਠੀਕ ਆ।
ਨਹੀਂ,
2 4 5 ਪੀਸ ਆ। ਇੱਕ ਪੀਸ ਗੱਬੇ
ਪੰਜ ਨਹੀਂ ਹੈਗੇ, 6 ਆ।
6 ਆ।
ਆਹ ਚਾਰੇ ਪਾਸੇ ਲਾ ਦੇਣੇ ਆ ਪੀਸ ਪੀਸ ਕਰਕੇ।
1 2 3 4।
ਗੱਬੇ ਆਪਣੇ ਆਪ ਦੂਆ ਕੱਖ ਹੋ ਜਾਣਾ।
6 ਪੀਸ ਆ। 6 ਤੀਏ 18, 18 ਫੁੱਟ ਆ ਹੋਈ। ਉਹਨੇ 300 350 ਦਾ ਦਿੱਤਾ 20 ਰੁਪਏ ਫੁੱਟ ਨੂੰ।
ਆਹੋ।
ਬਾਕੀ ਉਹੀ ਆ ਇਹ।
ਆਹ ਆਹੀ ਚੀਜ਼ ਆ ਇਹ ਕਿ ਹੋਰ ਹੈ?
ਇਹ ਸੇਮ ਆਹ ਤਿੰਨੇ, ਤਿੰਨੇ ਆ ਦੋ।
ਆਹ ਤਿੰਨੇ ਆ ਦੋਹੇ। ਉਹ ਹਾ ਦੇਤਾ ਘਾਹ ਲਿਆਂਦਾ ਭੋਲੂ ਆਈ ਹੁਣੀ ਲੈ ਕੇ ਆਏ ਰੋਪੜ ਤੇ ਚੱਕ ਕੇ।
ਲਿਆਂਦਾ ਹੈਗਾ।
ਹਾਂ, ਤੁਹਾਡੇ ਵਾਸਤੇ ਨਹੀਂ ਹੈਗੇ। ਮੈਂ ਤੈਨੂੰ ਕੀ ਕਹਿੰਦਾ ਆ ਦੇਤਾ ਫੁੱਲ ਵਰਗਾ ਘਾਹ ਲਿਆਂਦਾ।
ਮੈਂ ਦੇਖ ਰਿਹਾ ਤੜਕੇ ਹੀ
ਹਾਂ, ਇਹ ਫੁੱਲ ਲਿਆਂਦੇ। ਆ ਪਰਨਾ ਕਿਕਣਾ ਬੰਨੀ ਫਿਰ ਤਾਂ ਸ਼ਰਾਬੀਆਂ ਵਾਂਗੂ ਬਣਾਏ ਦੱਸ।
ਤੂੰ ਦੱਸ ਪਹਿਲਾਂ।
ਆ ਉੱਲੇ ਲੁਕੀ ਜਾਂਦਾ ਹੁਣ।
ਉਹ ਲੈ, ਮੈਂ ਹੁਣ ਤੈਨੂੰ ਪਤਾ ਮੈਂ ਸਾਨੂੰ ਕਾ ਫੁੱਕ ਪਾ ਕੇ ਆਇਆ।
ਹਾਂ।
ਕਿਹਦਾ ਨੰਬਰ?
ਉਹਦਾ ਬਲਜੀਤ ਦਾ।
ਹੋਰ ਫਿਰ ਮਿਲੋ ਜੀ ਭੋਲੂ ਬਾਈ ਨੂੰ। ਇਹ ਸਤਿ ਸ੍ਰੀ ਅਕਾਲ ਬੁਲਾਉਣੀ ਭੁੱਲ ਗਿਆ ਅੱਜ ਹਲੇ। ਮਲਕੀਤ ਬਾਈ ਦਾ 95925 ਨਾ 921 25006 ਆ।
95 9 921 25006।
ਇੱਕਣਾ ਸਸਤਾ ਪੈਂਦਾ, ਉਕਣਾ ਮਹਿੰਗਾ ਬਹੁਤ ਪੈਂਦਾ ਯਾਰ।
ਕਿਆ?
ਹਾਂ।
ਕਾ ਆ 350 ਦਾ ਆਇਆ, 350 ਦਾ।
ਇਹ ਪੀਸ ਰੱਖ, ਇਹ ਪੀਸ ਲੱਗਣੇ ਆ ਡੱਕੇ
ਨਾ ਤੋੜ ਕੇ ਲਾਵਾਂਗੇ।
ਨਹੀਂ, ਪੀਸੇ ਰੱਖਣਾ ਹੈ।
ਆਹੋ, ਤੋੜ ਕੇ ਮਾੜੇ ਮਾੜੇ।
ਪੀਸ ਵੀ ਰੱਖ ਲਓ, ਪੀਸ ਵੀ। ਮੈਂ ਕਹਿੰਦਾ ਪੀਸ ਵੀ ਸਸਤੇ ਪੈਣੇ ਮਿੱਠੂ ਜੀ, ਆਪ ਲਿਆ ਕੇ ਰੱਖ ਲਵੇ।
ਪੀਸ ਵੀ ਆਏ, ਮੈਂ ਕਹਿੰਦਾ ਇੰਨੇ ਛੇ ਹੋਰ ਲਿਆਉਂਦਾ, ਛਿੱਦੇ ਛਿੱਦੇ ਰੱਖ ਦਿੰਦਾ।
ਊਂ ਵੀ ਤਾਂ ਕਿੰਨਾ ਕੁ ਬਣਨਾ 20 ਰੁਪਏ।
ਆਪੇ ਵੱਜ ਜਾਣੇ ਨਾਲ ਦੋਲੇ ਨੂੰ।
ਹਾਂ, ਉਹ ਤਾਂ ਵਧੀਆ ਤੇ ਜਾਣਾ ਚੱਲ।
ਹੈਲੋ।
95।
ਲੈ, ਨਾਲੇ ਕਹਿੰਦਾ ਹੈਲੋ।
ਲੈ ਨਾਲੇ
ਹੋਰ ਤੇ ਕਿੰਨਾ ਨੰਬਰ?
21 25006।
95921।
25006। ਇਹ ਕਿਹਨੂੰ ਲਾਈ ਖੜਾ?
ਇੰਨਾ ਟਾਈਮ ਨਹੀਂ ਹੈਗਾ।
ਲੈ ਇਹਨੇ ਦਫ਼ਤਰ ਜਾਣਾ। ਚੱਲ ਮਿੱਠੂ, ਚੱਲ ਇਧਰ ਨਹੀਂ।
ਕਰਾਂ ਸਾਫ ਕੇ ਜਾਈ ਮਾੜਾ ਜਿਹਾ। ਠੀਕ ਹੈ।
ਕੌਣ? ਇਹ ਤਾਂ ਕਰ ਦਿੰਦੇ ਆ।
ਮਿਲੋ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਨਹੀਂ ਖਾਸਾ ਪੈ ਗਿਆ ਉਹ।
ਹੋਰ ਮੀਂਹ ਇਹੋ ਜਿਹਾ ਪਿਆ ਹੀ ਨਹੀਂ ਆਪਣੇ।
ਗੰਨਾ ਗੇਰਤਾ ਯਾਰ।
ਤੇਰਾ ਗਿਰ ਗਿਆ?
ਹਾਂ, ਥੋੜਾ ਜਿਹਾ।
ਕਿਹੜਾ?
18।
ਸੜਕ ਵਾਲਾ?
ਅਸੀਂ ਕਿਹੜੇ ਦੇਖੇ ਆ?
ਹਾਂ ਹਾਂ, ਜਿੱਥੇ ਗੱਡੀ ਨੇ ਗੇਰੇ ਉੱਥੇ ਹੋਰ ਗਿਰ ਗਏ।
ਸੜਕ ਵਾਲਾ।
ਅਸੀਂ ਕਿਹੜੇ ਗਏ ਆ ਭੌਲ?
85 ਵੀ ਥੋੜਾ ਜਿਹਾ ਗਿਰਿਆ, ਇੱਕ ਦੋ ਕੁ ਮੇੜੇ।
ਜਾ ਕੇ ਆਉਣਾ ਹੁਣ, ਵਿੱਚ ਨੂੰ ਲੱਗ ਜਾਣਾ ਇੱਥੇ ਨੂੰ।
ਤੁਰ ਕੇ ਜਾਂਦੇ ਆ, ਤੁਰ ਕੇ ਚੱਲੀਏ।
ਬਾਕੀ ਤੇਰਾ ਪਪੂਲਰ ਘੇਰ ਤੇ ਸਾਏ ਪੰਜ ਛੇ ਐਤਕੀ ਵਾਲੇ, ਜਿਹੜੇ ਐਤਕੀ ਲਾਏ ਵੇ ਤੇ
ਹੈ। ਹਾਂ,
ਯਾਰ ਅਸੀਂ ਤਾਂ ਗਏ।
ਉਹ
ਪਪੂਲਰ ਦਾ ਸਭ ਦੇ ਹੀ ਗਿਰੇ ਆ ਬਾਈ।
ਜਿਹੜੇ ਐਤਕੀ ਸਾਲ ਵਾਲੇ ਆ।
ਫਿਰ ਹੁਣ ਜੀਰੀਆਂ ਮਲੀਆਂ ਨਹੀਂ ਹੋਣਗੀਆਂ ਨੇ ਹਵਾ ਨੇ।
ਪਾਰ ਵਾਲੇ ਵੀ ਗਿਰ ਗਏ।
ਟੇਢੇ ਜਿਹੇ ਹੋ ਗਏ ਥੋੜੇ ਜਿਹੇ।
ਹਵਾ ਨੇ ਜੀਰੀਆਂ ਮਲੀਆਂ।
ਯਾਰ ਹਵਾ ਤਾਂ ਇੰਨੀ ਸਾਰੀ ਜ਼ਿਆਦਾ ਵੀ ਨਹੀਂ ਆਈ, ਦੇਖ ਲੈ।
ਮੈਂ ਜੀਰੀ ਦੀ ਗੱਲ ਕਰਦਾ ਵੀ ਸਾਡੀ ਜੀਰੀ ਆਏ ਲੱਗੀ ਵੀ ਦੀ ਹੁਣ।
ਉਹ ਸਾਡੀ ਵੀ ਤਾਂ ਉੱਥੇ ਹੀ ਆ, ਹੁਣ ਕਿਆ ਕਰੂੰਗੇ?
ਤੇ ਉਹ ਫਰਕ ਤਾਂ ਪੈਣਾ ਏ।
ਫਿਰ ਪੈ ਗਿਆ, ਹੁਣ ਕਿਆ ਕਰੀਏ? ਜੇ ਨਾ ਫਰਕ ਪਵੇ ਫਿਰ ਤਾਂ 50 ਕੁਇੰਟਲ ਨਾਲ ਨਿਕਲਿਆ ਆਵੇ।
ਨਾ ਪਊਗਾ ਫਰਕ ਤਾਂ ਹੀ 28 27 27 28 ਨਿਕਲੂ।
ਹੌਲੇ ਝੋਲੇ ਵੀ ਤਾਂ ਪੈਣੇ ਹੀ ਆ।
ਉਹ ਤਾਂ ਹੈ ਹੀ।
ਹੁਣ ਸਾਰੇ ਹੋਲੇ ਝੋਲੇ ਝੱਲਣੇ ਆ ਫਸਲ ਨੇ।
ਹੋਰ
ਇੱਕੇ ਭਰੀ ਵੱਢੀ।
ਹੌਲੇ ਝੱਲ ਚੱਲ ਕੇ ਵੀ 28 ਦੀ ਨਿਕਲਿਆ ਬਹੁਤ ਆ।
ਉਹ ਇੱਕੇ ਭਰੀ ਵੱਢੀ।
ਮੈਂ ਇੱਕ ਹੋਰ ਵੱਢਣੀ ਆ।
ਹੁਣ ਵੱਢੂਗੇ, ਇਹਦਾ ਆਇਓ ਪੈਰ ਕੱਢਦਾ, ਸਭ ਤੋਂ ਵੱਧ ਮੀਂਹ ਆ ਆਹ।
ਇਹ ਰਸਮਾ ਪਿਆ, ਇਹ ਆਈ ਨਹੀਂ ਹੈਗਾ ਬਈ ਇੱਕੋ ਲੱਤ ਪਿਆ ਲੰਘ ਗਿਆ।
ਆਪਣੇ ਮੀਂਹ ਸਾਡਾ ਝੱਲੀਆਂ ਵਾਲਾ ਗੰਨਾ ਤਾਂ ਸਾੜਾ ਸਾਰਾ ਹੀ ਦੇਖ ਕੇ ਆਏ ਅਸੀਂ ਸਵੇਰੇ ਸਵੇਰੇ ਗਏ ਤੇ।
95 ਘੱਟ ਗਿਰਿਆ। ਇੱਕ ਮੁੱਢੇ ਨੂੰ ਆਪਾਂ ਮਿੱਟੀ ਵੀ ਚੜਾਤੀ ਤੇ ਮੁੱਢੇ ਦੀ ਗੱਲ ਹੋਰ ਹੁੰਦੀ ਥੋੜੀ ਜਿਹੀ।
ਥਲਾ ਨਾ ਗਿਰਿਆ ਹੋਵੇ ਬੀਜੜ ਇੱਧਰ ਫਿਰ।
ਇੰਨਾ ਨਹੀਂ ਗਿਰਿਆ ਹੈਗਾ, ਕੋਈ ਕੋਈ ਮੇੜਾ ਗਿਰਿਆ ਦੋ ਚਾਰ, ਸਾਰਾ ਹੀ ਥੋੜੋ।
ਚੱਲ ਮਾਰ ਕੇ ਆਉਂਦੇ ਗੇੜਾ, ਜੇ ਹੋਇਆ ਕੋਈ ਬਾਹਰ ਨੂੰ ਗਿਰਿਆ ਪਿਆ, ਨਾਲੇ ਅੰਦਰ ਨੂੰ ਛੱਡਿਆ ਕੋਈ ਗਿੱਲਾ ਗਿੱਲਾ।
ਹਾਂ, ਹੁਣ ਚੱਕ ਕੇ ਅੰਦਰ ਸੁੱਟ ਦਿਓ ਜੇ ਕਿਸੇ ਧਾਨਾਂ ਚ ਹੋਇਆ।
ਹੋਰ ਕਿਆ, ਤੇ ਮਾਰ ਕੇ ਆਉਂਦੇ ਗੇੜਾ ਹੁਣ ਜਾ ਕੇ,
ਹੂੰ।
ਦੇਖ ਕੇ ਆਉਂਦੇ ਕੀ ਬਣਦਾ।
ਯਾਰ ਡੋਡੀ ਪੈਣ ਲੱਗ ਗਈ ਮਾੜੀ ਮਾੜੀ।
ਡੋਡੀ ਦੀ ਫੇ ਕੋਪਰੇ ਆ ਹੁਣ ਤਾਂ।
ਕੱਲੀ ਕਾਪਰ।
ਹਾਂ।
ਕਾਪਰ।
ਦਾਣੇ ਨੂੰ ਤਾਂ ਨਹੀਂ ਫਰਕ ਪਊਗਾ ਜੀ ਹੁਣ ਕਰੀ।
ਹੂੰ।
ਡੋਡੀ ਨਹੀਂ ਲੱਗਣ ਦੇਣੀ ਇਹਨੇ।
ਉਹੀ ਆ ਹੁਣ ਇੱਕ ਫੰਗੀ ਸਾਈਡ ਜਿਹੜੀ ਰਹਿ ਗਈ ਤਕੜੀ ਫਿਰ ਡੋਡੀ ਵਾਸਤੇ ਤਾਂ।
ਕਾਪਰ ਆ।
ਹੁਣ ਤਾਂ ਪਹਿਲਾਂ ਐਮੀ ਸਟਾਰ
ਪਤਾ ਨਹੀਂ ਇਹਨੂੰ ਵਹਿਮ ਹੋ ਗਿਆ ਯਾਰ, ਕਿਤੇ ਮਾੜਾ ਮੋਟਾ ਦਾਣਾ ਤਾਂ ਹੁੰਦਾ ਹੀ ਆ।
ਉਹ ਹੈਗੀ ਆ ਕਿਸੇ ਕਿਸੇ ਟੱਕੇ ਨੂੰ ਹੈਗੀ ਆ ਯਾਰ।
ਨੈਟਿਵ ਤੇ ਐਮੀ ਸਟਾਰ ਤਾਂ ਹੁਣ ਸਮਝ ਲੈ ਹੋਲੀ ਆਪਣੀ, ਐਮੀ ਸਟਾਰ ਤਾਂ ਕਰਤੀ ਤੈਂ,
ਹਾਂ ਹਾਂ
ਹਾਂ।
ਹੁਣ ਤਾਂ ਬਸ ਨੈਟਿਵ ਆਹੀ ਰਹਿ ਗਈ ਤੇਰੀ ਕੋਪਰੇ, ਇਹੀ ਜ਼ਿਆਦਾ ਬੈਟਰ ਆ।
ਯਾਰ ਤੋੜ ਕੇ ਆ ਗਈ। ਮੈਂ ਤਾਂ ਕਿਹਾ ਇਹਨੂੰ, ਮੈਂ ਕਿਤੇ ਨਹੀਂ ਮਾੜੀ ਮੋਟੀ ਹੋਊਗੀ, ਜੇ ਜ਼ਿਆਦਾ ਹੋਈ ਫਿਰ ਦੇਖ ਲੂੰਗਾ ਫਿਰ।
ਹਾਂ ਹਜੇ ਹੋਰ ਵਧਣ ਦੇ, ਕਿਆ ਪਤਾ ਹਲੇ ਪਹਿਨਾਂ ਦੀ ਉਹ ਇਹ।
ਹਾਂ ਪਤਾ ਤਾਂ
ਨਾ ਨਾ ਨਾ, ਪਹਿਲਾਂ ਨਹੀਂ।
ਯਾਰ ਧੋਤੀ ਮੀਂਹ ਨੇ ਅੱਜ ਬਹੁਤ।
ਚਲ ਐਂ ਕਰੀ, ਜਿੱਥੇ ਪਈ ਵੀ ਆ ਉੱਥੇ ਚੈੱਕ ਕਰੀ ਵੀ ਗਾਹਾਂ ਵੱਧਦੀ ਆ।
ਹਾਂ ਅੱਛਾ,
ਇਹ ਤੋੜ ਕੇ ਸਿੱਟਿਆ ਆ।
ਚਾ ਕੋਈ ਨਹੀਂ ਹੋਰ ਬੂਟੇ
ਇਹ ਦਿਖੇ ਮੈਨੂੰ ਤੋੜ ਕੇ ਸਿੱਟਿਆ ਬਖਾਲ ਦੇ ਨਾਲ ਨਾਲ।
ਚਲੋ ਤਾਂ ਠੀਕ ਹੈ ਜੀ, ਸਟਿਆ ਹੋਰ ਹੋਣਗੇ ਐ ਤਾਂ ਜੇ ਪੰਜ ਚਾਰ ਹੋਰ ਹੋਏ।
ਹੈ ਨਾਲੇ ਆ ਡੋਲਾਂ ਦੇ ਮਾੜੀ ਮੋਟੀ ਕਿਤੇ ਕੋਈ ਡੱਕਾ
ਜਿੱਥੇ ਸਲਾਬ ਚੜਦੀ ਉੱਥੇ ਹੀ ਆ ਜ਼ਿਆਦਾ।
ਹਨਾ।
ਹੂੰ
ਮੈਨੂੰ ਕਹੀ ਗਿਆ ਵੀ ਪਾਣੀ ਨਾ ਲਾ ਜੀ ਨੂੰ।
ਪਾਣੀ ਦੇ ਲੈ, ਪਾਣੀ ਹੁਣ ਸੁਕਾ ਸੁਕਾ ਕੇ ਤਾਂ ਪਾਣੀ ਲਿਆ ਆ। ਹੁਣ ਅੱਜ ਵੀ ਇੱਥੋਂ ਵੀ ਜ਼ਿਆਦਾ ਮੰਡਮਾ ਪਿਆਰੇ ਭਰੇ ਪਏ ਆ
ਮੰਡ ਤਾਂ ਬਹੁਤ ਪਿਆਰੇ ਭਰੇ ਖੜੇ ਆ।
ਉਹ ਤਾਂ ਫੇਰ ਹੈ ਉਹ ਆ।
ਪੱਟਾ ਥਾਈ।
ਮੰਡ ਚ
ਹਾਂ
ਹਾਂ, ਆਪਣੇ ਤਾਂ ਘੱਟ ਆ, ਫੇਰ ਵੀ ਆਪਣੇ ਜ਼ਿਆਦਾ ਆਇਆ ਪਹਿਲਾਂ ਨਾਲੋਂ।
ਆਪਣੇ ਤਾਂ ਘੱਟ ਆ। ਹੂੰ ਨਾ ਪਹਿਲਾਂ ਨਾਲੋਂ ਤਾਂ ਜ਼ਿਆਦਾ।
ਆਹ ਮੀਂਹ ਫੇਰ
ਮੰਡ ਤਾਂ ਬਈ ਡੋਲਾਂ ਪਰ ਪਾਣੀ ਪੂਰਾ ਹੈ ਨਾ,
ਹਾਂ ਇੱਧਰ ਵੀ ਚੋਈ ਚੱਲ ਪਈ, ਉਹ ਤਾਂ ਭਲਾ ਮਾੜੇ ਜਿਹੇ ਮੀਂਹ ਗਲੇ ਚੱਲ ਪੈਂਦੀ ਆ।
ਆਪਣੇ ਪਾਣੀ ਪੂਰਾ ਹੈ ਮੰਡ ਮਾ ਮੀਂਹ ਪਿਆ ਹੈ ਨਾ।
ਹੂੰ ਆਹੋ ਤਸਲਾ ਕਿੰਨੇ ਦਾ ਲਿਆਂਦਾ ਸਵੇਰੇ ਫਿਰ ਜਿਹੜਾ ਚੱਕੀ ਜਾਂਦੇ ਤੇ?
ਹਾਂ,
ਉਹ ਹਲਾ ਲਿਆ ਯਾਰ 200 ਦਾ,
ਤਾਂ ਫਿਰ ਬਹੁਤ ਕੰਮ ਲਾਇਆ ਜਾਂਦੀ।
ਹਾਂ
ਹਾਂ
240 ਰੁਪਏ ਦਾ, 220 ਦਾ ਇੱਥੇ।
ਠੀਕ ਹੈ, ਸੱਚ ਫਿਰ ਚੋਂਦਾ ਨਹੀਂ, ਟੋਕਰੀ ਚੋਣ ਲੱਗ ਜਾਂਦੀ ਆ।
ਇਹ ਤਾਂ ਹੈ ਨਜ਼ਾਰਾ ਉਹਦਾ,
ਗੁਹਾ ਫਿਰ ਸਿਰ ਮੈਨੂੰ ਨੁੱਚੜਦਾ ਨਹੀਂ, ਇਹਦਾ ਮੌਜ ਹੈ।
ਇਹਦਾ ਤਾਂ ਨਜ਼ਾਰਾ ਚੋਂਦਾ ਨਹੀਂ ਹੈਗਾ। ਮੈਂ ਵੀ ਰੇੜੀ 'ਚ ਰੱਖ ਕੇ ਹੀ ਲਈ ਜਾਂਦਾ।
ਆਹੋ, ਜਾਂ ਸਿਰ ਤੇ ਰਾਹ ਲੁੱਕ ਜਾਂਦਾ ਫਿਰ।
ਅੱਜ ਘਾਹ ਦਾ ਵੀ ਸੌਦਾ ਮਾਰ ਲਿਆ ਰੋਪੜ ਤੇ।
ਹੈ ਆ ਡੀਲਾ ਲਾ ਲੈਣਾ ਤਾਂ ਲਿਆ ਕੇ, ਨਾਲੇ ਵਾਢਾ ਦੇਖੀ ਕਿੰਨੀ ਦਿੰਦਾ
ਘਾਹ ਦਾ ਉਹ ਤਾਂ ਬਹੁਤ ਪੈਸੇ ਬਣਾਉਂਦੇ ਆ ਯਾਰ, ਉਹ ਤਾਂ ਪੈਸੇ ਬਹੁਤ ਬਣਾਉਂਦੇ ਲਾਉਣੇ ਵਾਲੇ ਤਾਂ।
ਹੈ। ਕਿਆ ਕਹਿੰਦੇ ਆ
ਉਹ 7 ਰੁਪਏ ਫੁੱਟ ਲਵਾਈ ਮੰਗਦੇ ਆ, ਵਧੀਆ ਘਾਹ ਦੀ 15 ਰੁਪਏ।
ਫਿਰ? ਅੱਜ ਹੁਣ ਆਪ ਲਿਆਂਦਾ।
ਆਪ 20 ਰੁਪਏ ਫੁੱਟ ਮਿਲ ਗਿਆ, 20 ਫੁੱਟ ਲਿਆਇਆ 400 ਦਾ, 400 ਰੁਪਏ ਭਈਆ ਲਾ ਲੂ ਗਾਲੂ ਬੋਲਾ ਜੇ ਲਾਤਾ ਸਮਝ ਲੈ ਲਾਉਣ ਨੂੰ 800 ਰੁਪਏ ਚ ਲੱਗ ਗਿਆ।
ਹਾਂ ਹੂੰ ਹਾਂ ਹਾਂ,
ਉਹ ਬਣਦਾ ਇਹ 5600 ਰੁਪਈਆ।
ਲੈ ਇੰਨਾ ਕਾ ਤੇ
ਉਹਨਾਂ ਦੇ ਹਿਸਾਬ ਗੱਲ ਤਾਂ ਇੰਨਾ ਹੀ ਬਣਨਾ।
ਮੇਰਾ ਫੁੱਟਾ ਹਿਸਾਬ ਨਾਲ ਚੱਲਣਾ ਆਪਣਾ।
ਉਹਨਾਂ ਨੇ ਆਪਣਾ ਫਿਰ ਲੇਬਰ ਵੀ ਲੈਣੀ ਵਿੱਚ ਲਵਾਈ ਆ ਚੱਕਰ ਆ।
ਹਾਂ, ਤਾਂ ਜਿਹੜਾ ਕਟਾਈ ਵੀ ਕਰਕੇ ਜਾਇਆ ਕਰੂਗਾ ਫਿਰ ਤਾਂ ਆ ਜਾਊਗਾ।
ਇੱਕ ਇੱਕ ਕਟਾਈ ਕਰੂੰਗੇ ਕਹਿੰਦਾ।
ਇੱਕ
ਹੂੰ ਇੱਕ ਕਟਾਈ ਤਾਂ ਚੱਲ 400 ਹੋਰ ਲਾਜੂ ਤਾਂ ਵੀ 1200 ਹੀ ਹੋਇਆ ਫੇਰ।
ਹਾਂ ਅੱਜ ਤਾਂ ਮੈਨੂੰ ਪਤਾ ਤੂੰ ਹਿਸਾਬ ਕਿਤਾਬ ਦਾ ਪੱਕਾ।
ਐ ਤੇਰੇ ਮੈਂ ਲਿਆਇਆ ਚੱਕ ਲਿਆ ਆ, ਕੱਲ ਨੂੰ ਤੋੜ ਕੇ ਲਾ ਦੇਣਾ ਸਵੇਰੇ। ਆ ਮੀਂਹ ਨੇ ਕੰਮ ਖਰਾਬ ਕਰਤਾ ਅੱਜ। ਹੁਣ ਕੱਲ ਨੂੰ ਜੇ ਮੌਸਮ ਸਾਫ਼ ਹੋ ਗਿਆ ਬਹੁਤੇ ਬਾਅਦ ਫਿਰ ਲੱਗਦੇ ਆ।
ਜੀਰੀਆਂ ਸਭ ਦੀਆਂ ਨਿਸਰਦੀਆਂ ਹੁਣ, ਟਾਈਮ ਆ ਗਿਆ ਜੀਰੀਆਂ ਨਿਸਰਨੇ, ਸਭ ਦੀਆਂ ਨਿਸਰਦੀਆਂ।
ਹੈਂ
ਆਹ ਮੀਂਹ ਖਰਾਬ ਕਰ ਗਿਆ ਬਸ ਹੁਣ।
ਹੂੰ
ਇਹਨੇ ਦਾਣਾ ਦਾਗੀ ਕਰਨਾ,
ਆਹ ਪਾਣੀ ਕੱਲ ਨੂੰ ਵੱਜਣਾ ਨਹੀਂ ਹੈਗਾ।
ਉਹ ਕਿਆ ਕਰਦਾ,
ਖੇਲਦਾ ਫਿਰਦਾ।
ਦਾਣਾ ਦਾਗੀ ਕਰ ਦੇਣਾ ਇਹਨੇ ਬਹੁਤ।
ਕੋਈ ਚੱਕਰ ਨਹੀਂ, ਸਭ ਕੁਝ ਚੱਲੀ ਜਾਣਾ ਹੋਲੇ ਝੋਲੇ। ਨਹੀਂ ਫਿਰ ਤੈਨੂੰ ਕਹੂੰਗਾ ਨਹੀਂ 50 ਕੁਇੰਟਲ ਨਿਕਲਿਆ ਮੇਰੀ ਓਏ, ਜੇ ਰੱਬ ਨੇ ਕੋਈ ਨਾ ਕਰਾਮਾਤ ਦਿਖਾਈ ਤਾਂ ਹੀ ਉਹਨੇ 28 30 ਰੱਖਣੇ ਆ।
ਇਹਨੇ ਕਿੰਨੀ ਕੁ ਦੇ ਦੇਣੀ, ਕੁਛ ਨਹੀਂ ਪਤਾ ਇਹਦਾ ਬਾਈ।
ਇੱਕ ਥਾਂ ਆ ਪਿਛਲੇ ਸਾਲ ਦੀ ਗੱਲ ਹੈ।
ਹੂੰ।
ਉਹ ਤੇ ਪਿਛਲੇ ਦੀ 23 23 ਕੁਇੰਟਲ ਕਣਕ ਬੁਰੇ ਹਾਲ ਗਿਰੀਆਂ ਅਲਗੀਆਂ ਪਈਆਂ।
ਆਹ ਕਣਕਾਂ ਬਹੁਤ ਨਿਕਲੀਆਂ, ਗਿਰੀਆਂ ਵੀਆਂ ਜਦ ਪਿਛਲੇ ਸਾਲੇ ਤਾਂ।
23 24 ਦੀ ਹੈਗੀ ਆ।
ਨਾਲੇ ਗਿਰੀਆਂ ਵੀਆਂ ਤੀਆਂ।
ਨਾਲੇ ਗਿਰੀ ਵੀ ਦੀਆਂ ਤੇ ਕੁਛ ਨਹੀਂ ਪੱਲੇ ਪੈਣਾ।
ਕਹਿੰਦੇ ਕੁਛ ਨਹੀਂ ਪਾਉਣੇ ਜਿਹੜਾ ਕਣਕਾਂ।
ਜੰਮੇ ਆਈਆਂ ਜੀ, ਕਹਿੰਦੇ ਥੱਲੇ ਜੰਮੇ ਆਈਆਂ।
ਇੰਨਾ ਝਾੜ ਨਿਕਲਿਆ ਕੋਈ ਅੰਤ ਨਹੀਂ।
24 ਕੁਇੰਟਲ ਕਣਕ ਨਿਕਲੀ।
ਹੂੰ। ਪੁੱਠੇ ਪਾਸੇ ਦਾ ਚੜਾਉਂਦਾ ਉੱਤੇ ਚੜਨਾ ਕਿਆ?
ਆ
ਖੌਰੂ ਮਾਰੇ ਲੈ।
ਹਾਂ, ਇਹ ਕਹਿੰਦੇ ਮੋਟਰਸਾਈਕਲ ਇੰਜਨ ਮੰਗਦਾ, ਇੰਜਨ ਤਾਂ ਮੰਗਣਾ ਹੀ ਉਹਨੇ।
ਉਹ ਤਾਂ ਸਭ ਕੁ ਮੰਗੂ ਵਿਚਾਰਾ, ਬੋਰ ਵੀ ਮੰਗੂ ਉਹਦਾ ਭਗਤ।
ਕੱਦੂ ਦੇਖਿਆ, ਕੱਦੂ ਜੀ ਵਾਲ ਲੈਣਾ, ਮੀਂਹ ਪਿਆ ਵਾ, ਖੇਤ ਮੈਂ ਗਿੱਲੇ ਮੈਂ ਬਾੜੀ ਫਿਰਦਾ ਹੁਣ ਹੈਂ।
ਉਹ ਤਾਂ ਹੈ ਉਹ ਆ।
ਆਹ ਗਰਮੀ ਦੇਖੋ ਕਿਹੋ ਜੀ ਹੋ ਗਈ ਫੇਰ, ਗਰਮੀ ਕਿੰਨੀ ਹੋਈ ਸਾਲੀ, ਪੂਰੀ ਗਰਮੀ ਹੋ ਗਈ, ਪੂਰੀ ਗਰਮੀ, ਪੂਰੀ ਗਰਮੀ ਆ।
ਉਰੇ ਨੂੰ ਆ ਜਾ। ਜਿਹੜਾ ਹੈਗਾ ਉਹ ਤਾਂ ਹੈ। ਧੁੱਪਾਂ ਹੋ ਗਈ। ਉਹੀ ਕਹਿੰਦਾ ਮੈਂ।
ਆਰੇ ਮਟੇ ਡੇਢੇ ਹੋ ਗਿਆ ਦੇਖੋ ਉਸੇ ਗੰਨੇ ਦਾ ਹਨਾ।
ਹੂੰ। ਉਹ ਕਿੱਦਾਂ ਹਾਲੇ ਚਾਲੇ ਜੱਗੇ?
ਬਸ ਵਧੀਆ ਜੀ,
ਜੱਗੇ
ਠੀਕ ਆ।
ਠੀਕ ਆ।
ਦਾ ਹੁਣ ਡੀਟੀ ਰੋਡ ਬਣ ਗਿਆ ਪੱਕਾ।
ਹਾਂ ਹਾਂ,
ਕਿਹੜਾ?
ਆਦੇ ਤਾਂ
ਫੋਰ ਲੇਨ, ਫੋਰ ਲੇਨ ਆ।
ਕਿਆ ਤਾਂ ਮੈਂ ਸੱਪ ਵਾਂਗੂ ਤਾਂ ਮੇਲਦੇ ਆਉਂਦੇ ਆ।
ਹੋਰ ਜਾਂਦੇ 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 ਮਾਲਾ ਨੂੰ ਹੁੰਦੇ ਆ, ਪਿੱਠ ਕਰਕੇ ਘਰ ਕਿੰਨੂੰ ਖੜ ਜਾਂਦੇ ਆ।
ਉਹ ਫਿਰ ਤਾਂ ਹੀ ਫੋਰ ਲੇਨ ਆ।
ਉਹੀ ਕਹਿੰਦਾ ਮੈਂ।
ਉਹਦਾ ਗਾਹਾਂ ਦਾ ਬਹੁਤ ਬੁਰਾ ਹਾਲ ਹੈ।
ਮਿੰਟ 'ਚ ਉਹ ਅੱਗੇ ਜ਼ਿਆਦਾ ਬੁਰਾ ਹਾਲ ਆ।
ਉਹਦਾ ਤਾਂ ਰੌਤਾ ਨੂੰ ਮੁੜ ਜਾ ਵਧੀਆ।
ਨਾ ਉਹ ਠੀਕ ਆ ਹਲੇ, ਫੇਰ ਗਾਹਾਂ ਜਾ ਕੇ ਫੇਰ ਬੁਰਾ ਹਾਲ ਆ, ਥੋੜਾ ਜਿਹਾ ਟੋਟਾ।
ਹਾਂ, ਹੋਰ ਹਾਂ,
ਬਾ ਕਿਆ ਕਰੀਏ ਫਿਰ,
ਆਹ ਕਿੰਨੀ ਖਾ ਬਾਈ ਆ ਕਿ ਦੇ ਲੈ ਇਹਨੇ ਗੰਨੇ ਹਿਲਾ ਕੇ ਸੜ ਤੇ, ਬੂਟੇ ਵੀ ਹਿਲਾਤੇ।
ਗੰਨੇ ਬਹੁਤ ਗਏ ਤੇ ਗੰਨੇ ਵੀ ਹਲਾ ਰਸਮਾ ਵੀ ਪਿਆ,
ਰਾਸਮਾ ਮੀਂਹ ਪਿਆ ਬਾਈ, ਰਾਸਮਾ ਮੀਂਹ ਪਿਆ, ਇਹਦੇ
ਹੂੰ।
ਹਵਾ ਥੋੜੀ ਉਹਦੀ
ਕਰਕੇ ਹੋਇਆ।
ਉਹਦੇ ਕਰਕੇ ਹੀ ਬੂਟੇ ਹਿੱਲੇ ਆ, ਧਰਤੀ ਗਲੀ ਐਨ ਬੂਟਿਆਂ ਦੀ।
ਮੀਂਹ ਰਸਮਾ ਤੇ ਪਿਆ, ਧਰਤੀ ਗਲ ਗਈ ਬਾਈ। ਨਵਾਂ ਹੀ ਕੰਮ ਹੁੰਨੇ ਆ, ਦੇਖ ਲੈ ਖੰਭੇ ਦਾ ਕਿਆ ਕਰਤਾ ਗੱਡੀ ਨੇ ਤੇ ਰੱਬ ਨੇ ਹਵਾ ਤੇ ਮੀਂਹ ਨੇ ਦੇਖ ਲੈ ਗੰਨੇ ਗੇਰ ਤੇ ਕੁਛ ਨਹੀਂ ਪਤਾ ਲੱਗਦਾ ਹੈਗਾ।
ਇਹ ਤਾਂ ਸਾਲੇ ਮੈਨੂੰ ਟੀਚਰਿੰਗ ਕਰੀ ਗਏ, ਕਹਿੰਦੇ ਤੇਰੇ ਖੰਭਾ ਪੱਟ ਲੈ ਗਏ।
ਅੱਛਾ, ਤੈਨੂੰ ਪਤਾ ਨਹੀਂ ਲੱਗਿਆ?
ਮੈਂ ਤਾਂ ਉਰੇ ਹੈ ਨਹੀਂ ਦਾ।
ਮੈਂ ਉਰੇ ਹੈਗਾ ਤਾਂ ਮੈਂ ਦੁੱਲੇ ਕੋ ਖੜਾ,
ਪੰਮੇ ਥੋੜਾ, ਪੰਮੇ ਦਾ ਬਿਸਕੁਟ ਨਹੀਂ ਤੈਨੂੰ ਹੁਣ।
ਮੈਂ ਗਿਆ ਤਾਂ।
ਮੈਂ ਦੁੱਲੇ ਕੋ ਲੈ ਕੇ ਟਰਾਲਾ, ਕੱਲ ਦੀ ਗੱਲ ਆ।
ਹਾਂ।
ਹਾਂ, ਕੱਲ ਮੈਂ ਦੁੱਲੇ ਕੋ ਟਰਾਲਾ ਲੈ ਗਿਆ। ਉਹ ਕਹਿੰਦਾ ਮੈਂ ਖੰਨੇ ਨੇ ਟਰਾਲਾ ਲੈ ਕੇ ਆਉਣਾ, ਦੁਪਹਿਰ ਤੇ ਆਈ। ਚੱਲ ਮੈਂ ਅਸੀਂ ਰੋਪੜ ਨੂੰ ਲੰਘ ਗਏ ਲਾਈਟਾਂ ਜਿਹੀਆਂ ਬਣਾਉਣ ਪੰਪ ਪਰ।
ਹੂੰ।
ਉਹ ਕਹਿੰਦਾ ਮਾਲਾ ਗੱਡੀ ਵੱਜੀ ਆ ਬਲੈਰੋ। ਮੈਂ ਕਿਹਾ ਮੈਂ ਮਾਲਾ ਤੇ ਮੈਂ ਉਹਦੇ ਨਾਲ ਬੈਸਿਆ ਬਾਈ ਉਹ ਪੰਪ ਵਾਲੇ ਨਾਲ
ਹੂੰ।
ਹਾਂ
ਬਾਈ, ਉਹ ਦੋਏ ਨਾ ਮੰਨਣ। ਕਹਿੰਦਾ ਮੈਂ ਦੇਖ ਕੇ ਆਇਆ। ਮੈਂ ਕਿੱਥੇ? ਕਹਿੰਦਾ ਗੰਨੇ 'ਚ ਗੱਡੀ ਵੜ ਗਈ।
ਹਾਂ
ਮੈਂ ਕਿਹਾ ਮੈਂ ਮਾਲਾ ਤੇ ਆਇਆ,
ਮੈਨੂੰ ਪੰਪ ਵਾਲਾ ਕਹਿੰਦਾ।
ਹੂੰ
ਅੱਗੇ ਨਾ ਪਿੱਛੇ। ਕਹਿੰਦਾ ਹੁਣੇ ਵੱਜੀ ਆ। ਮੈਂ ਕਿਹਾ ਨਹੀਂ, ਮੈਂ ਮੋੜ ਮੋੜ ਕੇ ਤੇਰੇ ਕੋਲ ਤੇਲ ਪਵਾਇਆ ਬਾਈ, ਬਹੁਤ ਵੈਸੇ ਅਸੀਂ ਚੱਲ ਅਸੀਂ ਰੋਪੜ ਚੱਲੇ ਕੁੱਕਣੇ।
ਹਾਂ ਹਾਂ
ਮੈਂ ਕਿਹਾ ਅਸੀਂ ਕਿੱਥੇ ਦੇਖਿਆ ਆ ਹੋਰ ਮਾਲਾ ਹੋਣੀ।
ਹੂੰ ਹੂੰ
ਮੈਂ ਕਿਹਾ
ਹਾਂ।
ਹੂੰ ਹੂੰ
ਚਲੋ ਉਸ ਤੋਂ ਬਾਅਦ ਚਲੇ ਗਏ ਉੱਥੇ ਰੋਪੜ, ਮੁੜ ਕੇ ਆਏ ਫੇਰ ਦੁੱਲੇ ਕੋ ਗੱਲ ਚੱਲੇ ਵੀ ਗੱਡੀ।
ਹੂੰ।
ਫੇਰ ਮੈਂ ਪੁੱਛਿਆ, ਕਹਿੰਦਾ ਉਹ ਤਾਰੇ ਦੇ ਉੱਤੇ ਖੰਭੇ 'ਚ ਵੱਜੀ ਗੱਡੀ।
ਉਹ ਮੈਨੂੰ ਹਸੇ ਪੰਪ ਵਾਲਾ ਕਹਿੰਦਾ ਤੈਂ ਵੀ ਗੰਨੇ ਦੇ ਪੈਸੇ ਲੈ ਲੈਣੇ ਦੋ ਮਿੰਟਿਆਂ ਦੇ।
ਹਾਂ,
ਮੈਂ ਬੱਸ ਕਰ, ਮੈਂ ਇੰਨਾ ਸ਼ੁਕਰ ਕਰ ਉਹ ਬਚ ਗਏ।
ਕਹਿੰਦਾ ਬਚ ਗਏ ਉਹ।
ਇਹ ਗੱਡੀ ਦੇਖ ਲੈ ਤੁਹਾਨੂੰ, ਖੰਭਾ ਉਹੀ ਨਹੀਂ ਟੁੱਟਦਾ, ਕਿੰਨੀ ਤੇਜ਼
ਪੰਜ ਜਗ੍ਹਾ ਤੇ ਤੋੜਤਾ।
ਗੱਡੀ ਵੀ ਦੇਖ ਲੈ ਕਿੱਕਣਾ ਤੋੜੀ, ਜਿਹੜਾ ਕੁੱਤੇ ਤੇ ਲਾਠੀ ਮਾਰ ਕੇ ਦੋ ਜਗ੍ਹਾ ਤੋੜੀ ਪਈ ਐ।
ਹੋਊਗੀ। ਤਕੜੀ ਦੀ ਗੱਡੀ ਤਾਂ ਖੰਭਾ ਤੋੜ ਗਈ ਜੇ ਕੋਈ।
ਰਾਹੁਲ ਝੱਟ ਤਗੜੀ ਕਰਕੇ ਚੱਲ ਗਈ। ਲੈ ਜੇ ਕਿਤੇ ਹੋਰ ਹੁੰਦੀ ਮਰੂਤੀ ਆਲਟੋ, ਬੰਦਾ ਵੀ ਗਿਆ ਤਾਂ।
ਹਾਂ ਫੇਰ ਮੰਨਣਾ ਨਾ ਫੇਰ ਹਾਂ, ਗੱਡੀ ਦਾ ਇੰਜਣ ਦਾ ਮੂਹਰੇ ਬਲੈਰੋ ਦਾ, ਹਾਂ ਤਾਂ ਕਰਕੇ ਚੱਲ ਗਈ।
ਇਹ ਤਾਂ ਗੱਡੀ ਤਗੜੀ ਦੀ ਚਾਸੀ ਐ ਇਹਨੂੰ ਚਾਸੀ ਐ ਗੱਡੀ ਨੂੰ ਥੱਲੇ, ਤੇ ਛੱਤ ਵੀ ਤਗੜੀ ਐ ਇਹਦੀ।
ਜਦ ਮੈਨੂੰ ਡਿੱਕਾ ਚੱਕ ਗਈ ਯਾਰ, ਡਿੱਕਾ ਕਰਦਾ ਤਾ ਮੈਂ ਕਿਹਾ
ਲੈ ਹਾਂ ਮੈਂ
ਪੰਮੇ ਦਾ ਡਿੱਕਾ ਲੱਗ ਗਿਆ, ਲੱਗ
ਡਿੱਕਾ ਲੱਗ ਗਿਆ।
ਹੋਰ ਕਿਆ, ਰੋਜ਼ ਤਾਰਾਂ ਚੱਕਣੀਆਂ ਪਏ ਕਰਨੀਆਂ ਡੰਡੇ ਗੱਲ।
ਗਿਆ। ਉਹਦਾ ਗੰਨਾ ਫਸ ਜਾਂਦਾ ਉੱਤੇ,
ਅੱਛਾ, ਉਹਦੇ ਨਾਲ ਬੰਨੀਆਂ ਵੀ ਦੀਆਂ।
ਹੋਰ ਕਿਆ, ਤਾਰਾਂ ਬੰਨੀਆਂ ਵੀ
ਅੱਛਾ,
ਉਹਦਾ ਗੰਨਾ ਫਸ ਜਾਂਦਾ ਉੱਤੇ।
ਦੀਆਂ।
ਤਾਰਾਂ ਬਚ ਗਈਆਂ।
ਤਾਰ ਕੋਈ ਵੀ ਨੀ ਟੁੱਟੀ,
ਅੱਛਾ, ਖੰਭਾ ਖੰਭਾ ਤੋੜਦਾ।
ਤਾਰ ਨਹੀਂ ਟੁੱਟੀ, ਲਾਟੂ ਤੇ ਗਏ ਲੜ, ਲਾਟੂ ਜੇ ਲੜਕੇ ਰਹਿ ਗਏ ਨਾਲ।
ਗੈਲ ਤੇ ਲਾਟੂ ਜੇ ਟੁੱਟ ਗਏ।
ਵਾਹ ਜੀ ਵਾਹ।
ਹਾਂ,
ਹੁਣ ਪੰਗਾ ਹੋ ਗਿਆ, ਹੁਣ ਹਰੇਕ ਵਾਰੀ ਹਾਂ ਤਾਰਾਂ ਡੰਡੇ ਗੱਲ ਘੋੜਾ ਚੱਕਣਾ
ਹਾਂ, ਜਾਂ ਪਰਚੀ ਲੱਦਣੀ ਚੱਕਣੇ ਪਏ ਨੇ
ਨਾ ਬਾਂਸ ਲਿਆ ਤੂੰ, ਬਾਂਸ ਨੂੰ ਸਾਲੇ ਲਾਟੂ ਲਾ ਕੇ ਕੱਬ ਕੱਢ
ਪੈਣਾ।
ਤਾਂ ਗੱਡੀ ਦੀ ਚੱਕਣ ਨਹੀਂ ਕਿ ਮੇਰਾ ਖੰਭਾ ਲੱਗ ਜਾ।
ਦੇ।
ਮੈਂ ਤਾਂ ਆਇਓ ਨਹੀਂ ਤਾਂ ਉਰੇ।
ਅੱਛਾ, ਹੋ ਗਿਆ ਪਿੱਛੇ ਤੇ ਕੰਮ।
ਉਹ ਬਾਂਸ ਕੱਢ ਦੇ ਤੇਰੇ ਪੰਮੇ ਗੰਨੇ ਗੰਨੇ ਬਾਂਸ ਕੱਢ ਦੇ, ਲਾਟੂ ਲੈ ਲਈ ਵੀ ਜਗ੍ਹਾ ਤੇ।
ਇਹੀ ਕਰਨਾ ਪੈਣਾ ਹੁਣ। ਹਾਂ, ਉਹੀ ਹੋਣੇ ਲਾਟੂ ਦਾ।
ਉਹ ਲਾਈਨ ਕੱਟ ਕੇ ਲਾਟੂਆਂ ਨੂੰ ਬਾਂਸ ਨੂੰ ਬਾਹਰ ਵਿੱਚ ਗਲੀਆਂ ਕੱਢ ਕੇ ਕੱਢ ਦੇ ਲਾਟੂ।
ਹਾਂ, ਉੱਚੇ ਚਕਾ ਕੇ ਬਣਾਉਣਾ
ਹਾਂ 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 ਹਾਂ, ਇਹੀ ਕੋ ਕਰਨਾ ਪੈਣਾ ਹੁਣ।
ਗਲੀਆਂ ਕੱਢ ਕੇ ਉਹਨਾਂ ਨਾਲ ਤਾਰ ਮਿਲਦੇ, ਖੰਭੇ ਦੀ ਲੋੜੇ ਨਹੀਂ। ਆਪਣਾ ਜਾਂ ਗੰਨਾ ਕੱਢਣਾ ਚੱਕ ਲਈ ਉੱਪਰ।
ਗੰਨਾ ਵਧਿਆ ਵਾ ਬਹੁਤ ਆ, ਉਂਝੋਂ ਹਿੱਲ ਗਿਆ ਬਸ। ਧਰਤੀ ਕੱਢਣ ਦੇ, ਧਰਤੀ ਕੱਢਣ ਦੇ।
ਉਹ ਮੀਂਹ ਵੀ ਸਾਰਾ ਸਾਲ ਪੈਂਦਾ ਜੱਗੇ, ਰਾਤ ਦੇ ਹੀ ਪੈਂਦਾ ਬਾਈ।
ਜੇ ਦੜੂਕੇ ਵਾਲਾ ਮੀਂਹ ਆਉਂਦਾ ਫੇਰ ਨਹੀਂ ਤਾਂ ਗੰਨਾ ਗਿਰਨਾ।
ਫੇਰ ਨਹੀਂ ਕਰਦਾ।
ਬਾਕੀ ਇਹ ਗਿਰ ਕੇ ਹੀ ਰਹਿਣਾ, ਕਿੰਨੇ ਕੁ ਦਿਨ ਖੜ ਲੂਗਾ।
ਉਹ ਇਹ ਤਾਂ ਹੈ।
ਹੁਣ ਕੰਡਿਆਂ ਭਰਿਆ ਕੰਮ, ਹੁਣ ਗਿਰਨੇ ਸਾਰੇ ਹੀ ਆ। ਹਲੇ ਤਗੜਾ ਆ ਗਈ ਨਾ ਜਿੱਦਣ, ਸਭ ਗਿਰਨੇ ਆ।
ਸਾਰੇ ਹੀ ਸਾਰੇ ਹੀ ਗੰਨਾ।
ਇੱਕ ਗੱਲ ਹੋਰ ਆ, ਜਿਹੜੇ ਪਹਿਲਾਂ ਗਿਰਲੇ ਉਹ ਸੈੱਟ ਆ, ਜਿਹੜਾ ਹੁਣ ਗਿਰਦਾ ਉਹ ਔਖਾ ਕੰਮ ਐਡੀ ਲੰਬਾਈ ਦਾ।
ਨਹੀਂ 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 ਨਹੀਂ, ਪਹਿਲਾਂ ਖੜ ਗਿਆ, ਇਹਦਾ ਫਰਕ ਨਹੀਂ ਪੈਣਾ ਇਹਨੂੰ।
ਨਹੀਂ ਜੇ ਪਹਿਲਾਂ
ਇਹ ਹੁਣ ਗੰਨਾ ਪਤਾ ਇਹ ਹੋਰ ਕੱਦ ਕੱਢ ਗਿਆ।
ਉਹ ਗਿਰਨੇ ਤਾਂ ਸਾਰੇ ਹੀ ਅਗਲੇ ਮਹੀਨੇ ਸਾਰੇ ਗਿਰ ਜਾਣੇ ਆ।
ਸਭ ਸਭ ਗਿਰ ਜਾਣੇ।
ਸਤੰਬਰ ਸਭ ਦਾ ਕੰਮ ਹੋ ਜਾਣਾ।
ਆਪਾਂ ਲੁਧਿਆਣੇ ਨੂੰ ਗਏ ਤੇ ਮੇਲੇ ਨੂੰ, ਜਦ ਉਰੇ ਇਹਨਾਂ ਨੇ ਗੰਨਾ ਲਾਇਆ ਵਾ ਤਾਂ ਦਿਨ ਮਾ ਸੁੱਖ ਸਾਂਦਾ, ਰਾਤ ਨੂੰ ਤਾਂ ਗੰਨੇ ਨਹੀਂ ਤਾਂ ਹੈਗਾ।
ਹੂੰ।
ਐਂ ਐਂ ਚੇੜਦਾ ਤਾਂ ਇੱਕ ਵਾਰ 2 ਕਿੱਲੇ ਜਾਂ ਆਪਾਂ ਲੁਧਿਆਣੇ ਟੈਂਪੋ 'ਚ ਗਏ ਤੇ ਪਰੇ ਖੇਤ ਦਿਖਦੇ ਤੇ ਉਹ ਉਹ ਟਾਈਮ ਹਲੇ ਆਉਣਾ ਹੈ।
ਆ ਜਰਾ ਪਰਾਂ ਦੇਖਣੇ ਖੇਤ ਦੇਖਦੇ ਤੇ ਪੱਧਰੇ ਗੰਨਾ ਫੇਰ ਵੀ 400 ਤੇ ਨਹੀਂ ਗਿਰਿਆ।
ਲੁਧਿਆਣੇ ਦਾ ਮੇਲਾ ਆਉਣਾ ਨਾ ਹਲੇ।
ਹਾਂ
ਉਹ
ਹਾਂ ਹਾਂ, ਇਹ ਤਾਂ ਮਹੀਨਾ
ਹਾਂ
ਜਦ ਉਦਣ ਆਇਆ ਤਾਂ ਦੇਖ ਲਾ,
ਪਿਆ
ਹਾਂ,
ਉਦਣ ਪਾਣੀ ਟੱਪਿਆ ਤਾ ਉਰੇ ਨੂੰ ਪਹੇ ਵਰ ਨੂੰ।
ਬਾ ਆਉਣੇ ਵਾਲਾ ਹੀ ਆ, ਮੈਂ ਕਹਿੰਦਾ ਉਹ ਵੀ
ਵੀ ਰਹਿ ਗਏ 25 28 ਕਿ ਦਿਨ, 25 26 ਦਿਨ ਰਹਿ ਗਏ ਸੱਚੋ।
ਬਾਹੇ ਨੇ ਹਾਂ ਇੰਨੇ ਕਿਤੇ ਰਹਿ ਗਏ, ਜਦ
ਆਉਣੇ ਵਾਲਾ ਹੀ ਹੈ।
ਹੂੰ,
ਜਦ ਨਹੀਂ ਕੋ ਗੰਨਾ ਛੱਡਦੇ ਉਹ ਲੁਧਿਆਣੇ ਦੇ ਮੇਲੇ ਤੱਕ ਸਭ ਗੰਨੇ ਗਿਰੇ ਬੰਦੇ ਆ
ਹੂੰ।
ਆਹੀ ਤਾਂ ਚੱਕਰ ਆ।
ਤਕਰੀਬਨ। ਹੁਣ ਗਿਰਨ ਲੱਗ ਗਏ ਸਾਰੇ ਉਹ।
ਹੋਰ।
ਉਹ ਇੰਦਰਜੀਤ ਦਾ ਸਿੱਧਾ ਖੜਾ ਤਾਂ ਉਹ ਵੀ ਮਾਰਿਆ ਚੱਕ ਕੇ ਸਾਰਾ।
ਹੂੰ
ਨਾਲੇ ਦੂਆ ਤਾਂ ਉਹ ਬੈੱਡ ਵਾਲਾ ਉੱਚਾ, ਉਹਨੂੰ ਪਾਣੀ ਵੀ ਨਹੀਂ ਤਾਂ ਲੱਗਿਆ, ਤਾਂ ਵੀ ਗੇਰਤਾ।
ਸਾਰੇ ਹੀ
ਹੂੰ।
ਚਾਹੇ ਡਬਲ ਵੀ ਕਰਾ ਲਏ ਤਾਂ ਵੀ ਕਰਦੇ ਆ।
ਹਾਂ ਹਾਂ, ਗਿਰਨਾ ਹੈ ਬਾਈ, ਗਿਰਨਾ।
ਗਿਰਦਾ ਬਾਈ।
ਚਲੋ ਕੀੜੀ ਕੂੜੀ ਜੀ ਧੋਤੀ, ਉਹ ਚੱਕਤੀ, ਗੋਬ ਚ ਪਾਣੀ ਪੈ ਗਿਆ ਕੀੜੀ ਕੂੜੀ ਤੋਂ।
ਕੀੜੀ ਤੋਂ ਹੋ ਜਾਂਦੀ ਆ। ਨਹੀਂ, ਫਰਕ ਆ ਬਾਈ ਕੀੜੀ ਦਾ।
ਵੀਹ ਦਾ ਫਰਕ ਆ, 20 ਦਾ ਤਾਂ ਹੈ ਉਹ ਫਰਕ,
ਹਾਂ,
ਹੂੰ,
20 ਦਾ ਫਰਕ ਹੈ।
ਟਿਕਾਣੇ ਪਾਣੀ ਪੈ ਗਿਆ।
ਚਲੋ ਠੀਕ ਆ ਜੀ, ਫਿਰ ਚਲੀਏ। ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ ਜੀ।
ਚਲੋ ਜੀ, ਓਕੇ ਬਾਏ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।